ਭੁਪਿੰਦਰ ਸਿੰਘ ਰੈਣਾ ਦਾ ਪੰਜਾਬੀ ਨਾਵਲ ਬੇਨਾਮ ਰਿਸ਼ਤੇ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਸੋ ਇਸੇ ਤਰ੍ਹਾਂ ਹੀ ਹੋਰ ਪੰਜਾਬੀ ਨਾਵਲ ਤੇ ਕਹਾਣੀਆਂ ਸੁਣਦੇ ਰਹਿਣ ਲਈ YouTube channel Sweemedia ਗਿਆਰਾਂ ਨੂੰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਆਉਣ ਵਾਲੀਆਂ ਕਹਾਣੀਆਂ ਅਤੇ ਨਾਵਲਾਂ ਦੀ ਨੋਟੀਫਿਕੇਸ਼ਨ ਤੁਹਾਨੂੰ ਨਾਲ ਦੀ ਨਾਲ ਮਿਲਦੇ ਰਹਿਣ। ਸੋ ਕਹਾਣੀਆਂ ਨਾਵਲ ਚੰਗੇ ਲੱਗਣ ਤਾਂ ਦੋਸਤਾਂ ਮਿੱਤਰਾਂ ਨਾਲ ਸਾਂਝੇ ਜ਼ਰੂਰ ਕਰਿਆ ਕਰੋ। ਸੋ ਆਓ ਪੰਜਾਬੀ ਨਾਵਲ ਬੇਨਾਮ ਰਿਸ਼ਤੇ ਨੂੰ ਭਾਗ ਦਰ ਭਾਗ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਸੋ ਅੱਜ ਨਾਵਲ ਦਾ ਭਾਗ ਇੱਕ ਤੇ ਤੁਸੀਂ ਸੁਣ ਰਹੇ ਹੋ YouTube channel Sweemedia ਗਿਆਰਾਂ। ਪਰਮਾਤਮਾ ਨੇ ਔਰਤ ਨੂੰ ਧਰਤੀ ਤੇ ਭੇਜ ਕੇ ਸਾਰੀ ਲੁਕਾਈ ਲਈ ਅਪਾਰ ਮਿਹਰ ਤੇ ਵਰਦਾਨ ਦਿੱਤਾ ਹੈ। ਭੈਣ ਹੈ, ਬੇਟੀ ਹੈ, ਪਤਨੀ ਹੈ ਜਾਂ ਮਿੱਤਰ, ਕੋਈ ਹੋਰ ਪ੍ਰਾਣੀ ਸਾਨੀ ਨਹੀਂ ਹੈ ਔਰਤ ਦੇ ਕਿਸੇ ਵੀ ਰੂਪ ਦਾ। ਪ੍ਰਾਣ ਦੇਣ ਵਾਲੀ, ਦੁਨੀਆ ਨੂੰ ਜੀਵਨ ਦੇਣ ਵਾਲੀ, ਇਹ ਸਭ ਜਾਣਦੇ ਨੇ, ਸਮਝਦੇ ਨੇ, ਪਰ ਫਿਰ ਵੀ ਸਭ ਤੋਂ ਵੱਧ ਨਿਰਾਦਰ ਤੇ ਸ਼ੋਸ਼ਣ ਤ੍ਰੀਮਤ ਦਾ ਹੀ ਹੁੰਦਾ ਆ। ਸੰਸਾਰ ਵਿੱਚ ਜਿਤਨੀਆਂ ਜੰਗਾਂ ਹੋਈਆਂ ਹਨ, ਕਿਤੇ ਨਾ ਕਿਤੇ ਔਰਤ ਨੂੰ ਹੀ ਸਭ ਤੋਂ ਵੱਧ ਹਾਨੀ ਹੋਈ ਹੈ। ਜ਼ੁਲਮ ਜ਼ਬਰ ਦਾ ਸ਼ਿਕਾਰ ਔਰਤ ਹੀ ਹੋਈ ਹੈ, ਚਾਹੇ ਉਹ ਦ੍ਰੋਪਦੀ ਹੋਵੇ, ਸ਼ਕੁੰਤਲਾ ਹੋਵੇ ਜਾਂ ਅੱਜ ਦੇ ਵੇਲੇ ਦੀ ਨਿਰਭੈ। ਜਦੋਂ ਵੀ ਦੇਸ਼ਾਂ 'ਚ ਕੁਰੀਤੀਆਂ ਆਈਆਂ ਹਨ, ਦੇਸ਼ਾਂ ਦਾ ਭਵਿੱਖ ਬਦਲ ਗਿਆ, ਪਰ ਔਰਤ ਨੂੰ ਕਿਸੇ ਕ੍ਰਾਂਤੀ ਵਿੱਚ ਕੋਈ ਲਾਭ ਨਹੀਂ ਹੋਇਆਗਾ। ਉਸ ਦੀ ਸਥਿਤੀ ਬਦ ਤੋਂ ਬਦਤਰ ਹੋ ਗਈ ਹੈ। ਸੰਸਾਰ ਦੇ ਹਰ ਮਨੁੱਖ ਦੀ ਮਾਂ ਹੁੰਦੀ ਹੈ ਔਰਤ, ਜਿਹੜੀ ਉਸ ਨੂੰ ਜਨਮ ਦਿੰਦੀ ਹੈ। ਫਿਰ ਔਰਤ ਦੀ ਪੱਤ ਲੁੱਟਣ ਲੱਗਿਆਂ ਉਹ ਸੋਚ ਵੀ ਨਹੀਂ ਸਕਦਾ ਕਿ ਇਹ ਮੇਰੀ ਮਾਂ, ਭੈਣ, ਬੇਟੀ ਵਰਗੀ ਹੈ। ਇਹ ਤਰਾਸਦੀ ਹੈ ਉਸ ਔਰਤ ਦੇ ਜੀਵਨ ਦੀ ਜੋ ਜਨਮਦਾਤੀ ਹੈ ਤੇ ਮਰਦ ਦੇ ਹਵਸ ਦੀ ਸ਼ਿਕਾਰ ਹੁੰਦੀ ਹੈ। ਇੱਕ ਇਹੋ ਜਿਹਾ ਵਰਤਾਂਤ ਮੇਰੇ ਇਸ ਉਪਨਿਆਸ ਦੀ ਕਹਾਣੀ ਹੈ। ਭਾਗ ਇੱਕ। ਮੌਸਮ ਬਹਾਰ ਦਾ ਸੀਗਾ। ਕਸ਼ਮੀਰ ਦੀ ਧਰਤੀ ਫੁੱਲਾਂ ਨਾਲ ਮਹਿਕੀ ਮਹਿਕੀ ਲੱਗਦੀ ਸੀਗੀ। ਬਾਗ ਬਗੀਚੇ ਫਲਾਂ ਨਾਲ ਲੱਦੇ ਹੋਏ ਸਨ। ਕਲ ਕਲ ਕਰਦੀਆਂ ਨਦੀਆਂ ਪੱਥਰਾਂ ਨਾਲ ਵੱਜ ਵੱਜ ਕਲੋਲ ਕਰਦੀਆਂ ਤੇ ਮਨਮੋਹਕ ਸੰਗੀਤ ਫੈਲਾ ਰਹੀਆਂ ਸਨ ਵਾਤਾਵਰਨ ਵਿੱਚ। ਸਾਰੀ ਧਰਤੀ ਹਰੀ ਭਰੀ ਹੋ ਗਈ ਸੀਗੀ ਝੋਨੇ ਦੀ ਫਸਲ ਨਾਲ, ਜਿਵੇਂ ਕੁਦਰਤ ਨੇ ਮਖਮਲੀ ਸਫ ਵਿਛਾਈ ਹੋਵੇ। ਐਸੇ ਮਾਹੌਲ ਵਿੱਚ ਮਨਾਂ ਵਿੱਚ ਪਿਆਰ ਉੱਗਦਾ ਹੈ, ਕਿਸੇ ਦੇ ਨੇੜੇ ਹੋਣ ਦਾ ਮਨ ਕਰਦਾ ਹੈ, ਕਿਸੇ ਦੀਆਂ ਬਾਹਾਂ ਵਿੱਚ ਸਿਮਟ ਕੇ ਗਵਾਚ ਜਾਣ ਦਾ ਜੀਅ ਕਰਦਾ ਹੈ। ਐਸੇ ਮਾਹੌਲ ਵਿੱਚ ਇੱਕ ਕੁੜੀ ਹਰਪ੍ਰੀਤ ਕੌਰ, ਜਿਸ ਨੂੰ ਸਾਰੇ ਪ੍ਰੀਤੀ ਕਹਿ ਕੇ ਸੱਦਦੇ ਸੀਗੇ, ਉਸ ਨੂੰ ਵੀ ਪਿਆਰ ਹੋ ਗਿਆ। ਪ੍ਰੀਤੀ ਇੱਕ ਸਧਾਰਨ ਘਰ ਦੀ ਲੜਕੀ ਸੀਗੀ, ਹਾਇਰ ਸੈਕੰਡਰੀ ਸਕੂਲ ਦੇ ਅੰਤਿਮ ਸ਼੍ਰੇਣੀ ਵਿੱਚ ਪੜ੍ਹਦੀ ਸੀਗੀ ਤੇ ਸਕੂਲ ਦਾ ਇਹ ਆਖਰੀ ਵਰ੍ਹਾ ਸੀ। ਉਸ ਦਾ ਪਰਿਵਾਰ ਬੜਾ ਹੀ ਗੁਰਸਿੱਖ, ਗੁਰਬਾਣੀ ਨੂੰ ਪਿਆਰ ਕਰਨ ਵਾਲਾ ਤੇ ਵਾਹਿਗੁਰੂ ਦੇ ਤੇ ਅਨੰਤ ਭਰੋਸਾ ਕਰਨ ਵਾਲਾ ਸੀਗਾ। ਪ੍ਰੀਤੀ ਦੇ ਪਿਤਾ ਦਾ ਦੇਹਾਂਤ ਹੋ ਚੁੱਕਾ ਸੀਗਾ। ਦੋ ਵੱਡੇ ਭਰਾ ਸਨ, ਇੱਕ ਬਜ਼ੁਰਗ ਮਾਤਾ। ਭਰਾਵਾਂ ਨੇ ਬੜੇ ਚਾਅ, ਪਿਆਰ ਤੇ ਨਿੱਘ ਨਾਲ ਪਾਲਿਆ ਸੀਗਾ। ਉਹ ਪ੍ਰੀਤੀ ਨੂੰ ਖੂਬ ਪੜ੍ਹਾਉਣਾ ਚਾਹੁੰਦੇ ਸਨ, ਕਿਉਂਕਿ ਉਹ ਆਪ ਦਸਵੀਂ ਤੋਂ ਅੱਗੇ ਪੜ੍ਹ ਨਹੀਂ ਸੀ ਸਕੇਗੇ। ਆਰਥਿਕ ਤੰਗੀ ਕਾਰਨ ਉਹ ਦੋਨੋਂ ਨੌਕਰੀ ਕਰਦੇ ਸਨ। ਹੌਲੀ-ਹੌਲੀ ਘਰ ਦੀ ਆਰਥਿਕ ਦਸ਼ਾ ਵੀ ਸੁਧਰ ਗਈ ਸੀਗੀ।
ਪ੍ਰੀਤੀ ਨੂੰ ਪਿਆਰ ਹੋ ਗਿਆ ਸੀ ਇੱਕ ਮੁਸਲਮਾਨ ਮੁੰਡੇ ਫਿਆਜ਼ ਨਾਲ, ਜਿਹੜਾ ਕਿ ਉਸ ਦੇ ਮੁਹੱਲੇ ਵਿੱਚ ਰਹਿੰਦਾ ਸੀਗਾ। ਅਮੀਰ ਬਾਪ ਦਾ ਬੇਟਾ ਸੀ। ਜਦੋਂ ਕਿਸੇ ਕੋਲ ਸਾਈਕਲ ਹੋਣਾ ਕਠਿਨ ਸੀ, ਉਹਦੇ ਕੋਲ ਯੇਜ਼ਦੀ ਮੋਟਰਸਾਈਕਲ ਸੀਗਾ। ਹਰ ਰੋਜ਼ ਉਹ ਪ੍ਰੀਤੀ ਦਾ ਸਕੂਲ ਤੱਕ ਪਿੱਛਾ ਕਰਦਾ ਸੀ, ਉਸ ਨੂੰ ਪ੍ਰਭਾਵਿਤ ਕਰਦਾ ਤੇ ਫਿਰ ਨੇੜਤਾ ਵੱਧਦੀ ਗਈ ਤੇ ਮੋਟਰਸਾਈਕਲ 'ਤੇ ਉਸ ਨੂੰ ਛੱਡਣ ਜਾਂਦਾ। ਸਕੂਲ ਤੋਂ ਬਹਾਨੇ ਨਾਲ ਪ੍ਰੀਤੀ ਛੁੱਟੀ ਲੈ ਕੇ ਆ ਜਾਂਦੀ ਜਾਂ ਕਦੀ ਸਕੂਲ ਹੀ ਨਹੀਂ ਜਾਂਦੀ ਤੇ ਕਸ਼ਮੀਰ ਵਾਦੀ ਦੀ ਸੁੰਦਰਤਾ ਵਿੱਚ ਦੋਨੋਂ ਗਵਾਚ ਜਾਂਦੇ। ਮਖਮਲੀ ਘਾਹ 'ਤੇ ਲੇਟ ਜਾਂਦੇ, ਫਲਾਂ ਦੀਆਂ ਕਿਆਰੀਆਂ ਪਿੱਛੇ ਲੁੱਕ ਕੇ ਪਿਆਰ ਕਰਦੇ। ਨਿਸ਼ਾਂਤ ਤੇ ਸਲਾ ਸਾਲਾਮਾਰ ਦੇ ਫੁੱਲ ਬੂਟੇ ਉਹਨਾਂ ਦੇ ਪਿਆਰ ਦੀ ਗਵਾਹੀ ਹੁੰਦੇ। ਕੈਸੀ ਉਮਰ ਹੁੰਦੀ ਹੈ ਜਦੋਂ ਪਿਆਰ ਮਨ ਮਸਤਕ ਨੂੰ ਪਾਗਲ ਕਰ ਦਿੰਦਾ ਹੈ। ਧਰਮ ਜਾਤ ਦਾ ਅਹਿਸਾਸ ਮੁੱਕ ਜਾਂਦਾ ਹੈ। ਮਾਂ ਬਾਪ, ਭੈਣ ਭਰਾਵਾਂ ਦਾ ਮੋਹ ਭੰਗ ਹੋ ਜਾਂਦਾ ਹੈ। ਮਨੁੱਖ ਅੰਨ੍ਹਾ ਹੋ ਜਾਂਦਾ ਹੈ। ਪਿਆਰੇ ਤੋਂ ਸਿਵਾਏ ਕੁਝ ਹੋਰ ਸੋਚਿਆ ਹੀ ਨਹੀਂ ਜਾਂਦਾ ਗਾ। ਆਪਣਿਆਂ ਦੀਆਂ ਸਾਰੀਆਂ ਉਮੀਦਾਂ, ਖਾਹਿਸ਼ਾਂ ਤੁੱਛ ਲੱਗਦੀਆਂ ਨੇ। ਇਹ ਉਹ ਸਮਾਂ ਸੀਗਾ ਜਦੋਂ ਕਸ਼ਮੀਰ ਵਿੱਚ ਅਲਗਾਵਵਾਦ ਦੀ ਅੱਗ ਸੁਲਗਣ ਲੱਗੀ ਸੀਗੀ। ਲੋਕਾਂ ਦੀ ਸੋਚ ਬਦਲਣ ਲੱਗੀ ਸੀਗੀ। ਦੂਸਰੇ ਧਰਮ ਦੀ ਮਾਂ ਭੈਣ ਨੂੰ ਕੋਈ ਆਦਰ ਸਨਮਾਨ ਨਹੀਂ ਸੀ ਦੇਖਦਾ ਗਾ। ਕਿਸੇ ਹਿੰਦੂ ਜਾਂ ਸਿੱਖ ਦੀ ਲੜਕੀ ਨੂੰ ਪ੍ਰਭਾਵਿਤ ਕਰਕੇ ਆਪਣੇ ਪਿਆਰ ਜਾਲ ਵਿੱਚ ਫਸਾਉਣਾ ਇੱਕ ਸ਼ੌਂਕ ਬਣ ਗਿਆ ਸੀਗਾ। ਇਹੋ ਜਿਹੇ ਪਿਆਰ ਦਾ ਦੂਜਾ ਨਾਂ ਹਵਸ ਸੀਗਾ। ਕਿੰਨੇ ਹੀ ਹਾਦਸੇ, ਘਟਨਾਵਾਂ ਰੋਜ਼ ਅਖਬਾਰਾਂ ਦੀਆਂ ਸੁਰਖੀਆਂ ਬਣਦੇ ਸਨ। ਕਿੰਨੀ ਪਰੇਸ਼ਾਨੀ ਸੀਗੀ ਮਾਂ ਪਿਓ ਵਾਸਤੇ। ਕਿਤਨੀਆਂ ਲੜਕੀਆਂ ਦੀ ਹੱਤਿਆ ਵੀ ਹੋ ਗਈ ਸੀਗੀ। ਅਣਖ ਵਾਸਤੇ ਕਈ ਪਿਤਾ ਆਤਮ ਹੱਤਿਆ ਵੀ ਕਰ ਚੁੱਕੇ ਸਨ। ਪ੍ਰਸ਼ਾਸਨ ਕੋਈ ਸੁਣਵਾਈ ਨਹੀਂ ਸੀ ਕਰਦਾ ਗਾ। ਇੱਕ ਸ਼ਾਮ ਪ੍ਰੀਤੀ ਘਰ ਨਹੀਂ ਆਈ। ਸਾਰੇ ਰਿਸ਼ਤੇਦਾਰਾਂ, ਮਿੱਤਰਾਂ, ਉਸ ਦੀਆਂ ਸਹੇਲੀਆਂ, ਸਕੂਲ ਤੋਂ ਪਤਾ ਕੀਤਾ, ਕੋਈ ਪਤਾ ਨਹੀਂ ਸੀ ਲੱਗਾ ਕਿੱਥੇ ਗਈ ਆ। ਭਰਾ ਪਰੇਸ਼ਾਨ ਸਨ। ਮਾਂ ਦਾ ਰੋ ਰੋ ਬੁਰਾ ਹਾਲ ਸੀ। ਸਾਰੀ ਰਾਤ ਰੋਂਦਿਆਂ ਬੀਤੀ। ਉਹਨਾਂ ਦਿਨਾਂ ਵਿੱਚ ਫੋਨ ਜਾਂ ਮੋਬਾਈਲ ਦੀ ਸੁਵਿਧਾ ਨਹੀਂ ਸੀ। ਰਾਤ ਨੂੰ ਕਿਧਰੇ ਜਾਣ ਲਈ ਕੋਈ ਆਵਾਜਾਈ ਦਾ ਸਾਧਨ ਨਹੀਂ ਸੀਗਾ। ਕਿਸੇ ਨੂੰ ਦੱਸਦਿਆਂ ਵੀ ਸ਼ਰਮ ਮਹਿਸੂਸ ਹੁੰਦੀ ਸੀ। ਚਿੰਤਾ ਤੇ ਰੋਸ ਵਿੱਚ ਰਾਤ ਬੀਤੀ। ਸਵੇਰੇ ਜਾ ਕੇ ਗੁਰਦੁਆਰੇ ਵਿੱਚ ਇਤਲਾਹ ਦਿੱਤੀ ਗਈ। ਸਟੇਜ ਤੋਂ ਸੰਗਤ ਨੂੰ ਸੁਣਾਇਆ ਗਿਆ। ਧਾਰਮਿਕ ਤੇ ਸਿੱਖ ਸਮਾਜ ਦੇ ਹਲਕਿਆਂ ਵਿੱਚ ਚਰਚਾ ਹੋਈ। ਇਹੋ ਜਿਹੇ ਸਮੇਂ ਸਾਰੇ ਇਕੱਠੇ ਹੋ ਜਾਂਦੇ ਹਨ। ਧਰਮ ਤੋਂ ਕੌਮ ਦਾ ਮਸਲਾ ਹੋ ਜੋ ਹੋਇਆ ਸੀਗਾ। ਸਰਕਾਰੀ ਦਫ਼ਤਰ ਖੁੱਲ੍ਹਣ ਦੇ ਸਮੇਂ ਤੱਕ ਸਿੱਖ ਜਥੇਬੰਦੀ ਇਕੱਤਰ ਹੋ ਕੇ ਪੁਲਿਸ ਦੇ ਅਫਸਰਾਂ ਨੂੰ ਮਿਲੇ। ਪ੍ਰਸ਼ਾਸਨ ਅੱਗੇ ਦੁਹਾਈ ਕੀਤੀ। ਪ੍ਰਸ਼ਾਸਨ ਹਰਕਤ ਵਿੱਚ ਆਇਆ। ਪੁਲਿਸ ਨੇ ਐਸ ਐਸ ਪੀ ਨੂੰ ਨਿਰਦੇਸ਼ ਦਿੱਤੇ ਕਿ ਕੋਈ ਸੀਨੀਅਰ ਅਫਸਰ ਨਿਯੁਕਤ ਕੀਤਾ ਜਾਵੇ ਅਤੇ ਲੜਕੀ ਦੀ ਤਲਾਸ਼ ਕਰਕੇ ਦੋਸ਼ੀ ਨੂੰ ਫੜਿਆ ਜਾਵੇ ਅਤੇ ਲੜਕੀ ਬਰਾਮਦ ਕੀਤੀ ਜਾਵੇ। ਪੁਲਿਸ ਅਮਲਾ ਹਰਕਤ ਵਿੱਚ ਆਇਆ। ਇੱਕ ਸਿੱਖ ਡੀ ਐਸ ਪੀ ਨੂੰ ਮੁਕੱਰਰ ਕੀਤਾ ਗਿਆ ਕਿ ਕੇਸ ਦੀ ਤਫਤੀਸ਼ ਕਰਨ ਤੇ ਜਲਦੀ ਜਲਦੀ ਕਾਰਵਾਈ ਕੀਤੀ ਜਾਵੇ। ਅਖਬਾਰਾਂ ਵਿੱਚ ਖਬਰ ਛਪ ਗਈ। ਘਰ ਘਰ ਵਿੱਚ ਚਰਚਾ ਸ਼ੁਰੂ ਹੋ ਗਈ। ਤ੍ਰੀਮਤਾਂ ਵਾਸਤੇ ਤੇ ਜਵਲੰਤ ਖਬਰ ਸੀਗੀ। ਜਿੱਥੇ ਚਾਰ ਜਣੀਆਂ ਬੈਠਦੀਆਂ ਇਸ ਕਹਾਣੀ ਤੇ ਚਰਚਾ ਹੁੰਦੀ। ਨੌਜਵਾਨ ਸਿੱਖ ਲੜਕਿਆਂ ਵਿੱਚ ਬਹੁਤ ਰੋਸ ਸੀਗਾ। ਹਾਲਤ ਗੰਭੀਰ ਸਨ। ਪੁਲਿਸ ਨੇ ਬਹੁਤ ਸਾਰੀਆਂ ਜਗ੍ਹਾ ਤੇ ਬੰਦਿਸ਼ ਲਗਾ ਦਿੱਤੀ, ਪਰ ਲੜਕੀ ਦਾ ਕੋਈ ਸੁਰਾਗ ਨਹੀਂ ਮਿਲਿਆ ਗਾ। ਕਈ ਹੋਟਲ ਛਾਣੇ, ਕਈ ਹਾਊਸ ਬੋਟ ਦੇਖੇ, ਡੱਲ ਵਿੱਚ ਵਸੀਆਂ ਕਈ ਅਵੈਧ ਬਸਤੀਆਂ ਵਿੱਚ ਵੀ ਭਾਲ ਕੀਤੀ ਗਈ, ਪਰ ਕੋਈ ਪਤਾ ਨਹੀਂ ਚੱਲਿਆ। ਫਿਆਜ਼ ਮੁਹੰਮਦ ਨਾਲ ਲੜਕੀ ਦਾ ਕੋਈ ਸਬੰਧ ਹੈ, ਇਹ ਵੀ ਕਿਸੇ ਨੂੰ ਪਤਾ ਨਹੀਂ ਸੀਗਾ।
ਵਸਦੇ ਰਸਦੇ ਤੇ ਰਸੂਖ ਵਾਲੇ ਫਿਆਜ਼ ਦੇ ਪਰਿਵਾਰ ਵਿੱਚ ਵੀ ਪਰੇਸ਼ਾਨੀ ਸੀ ਕਿ ਲੜਕਾ ਘਰ ਨਹੀਂ ਆਇਆਗਾ। ਉਸ ਦੀ ਵੀ ਤਲਾਸ਼ ਆਰੰਭ ਹੋ ਗਈ। ਪੁਲਿਸ ਨੂੰ ਸੂਚਿਤ ਕੀਤਾ ਗਿਆ। ਪੁਲਿਸ ਨੂੰ ਅੰਦਾਜ਼ਾ ਹੋ ਗਿਆ, ਪ੍ਰੀਤੀ ਤੇ ਫਿਆਜ਼ ਇਕੱਠੇ ਹੀ ਅਲੋਪ ਹੋਏ ਹਨ ਤੇ ਹੋ ਸਕਦਾ ਹੈ ਦੋਨੋਂ ਇਕੱਠੇ ਹੀ ਭੱਜੇ ਹੋਣ। ਉਸ ਦੇ ਸੰਪਰਕ ਵਾਲੇ ਸਥਾਨਾਂ ਤੇ ਛਾਪੇ ਮਾਰੇ, ਰਿਸ਼ਤੇਦਾਰਾਂ ਤੋਂ ਪੁੱਛਗਿੱਛ ਕੀਤੀ ਤੇ ਅੰਤ ਵਿੱਚ ਅਨੰਤਨਾਗ ਦੇ ਕਿਸੇ ਪਿੰਡ ਵਿੱਚ ਪਕੜੇ ਗਏ। ਫਿਆਜ਼ ਦੇ ਮੋਟਰਸਾਈਕਲ ਦੀ ਗਤੀਵਿਧੀਆਂ ਕਾਰਨ ਹੀ ਪੁਲਿਸ ਨੂੰ ਸਫਲਤਾ ਮਿਲੀ ਕਿ ਇੱਕ ਹਫ਼ਤੇ ਬਾਅਦ ਤਦ ਤੱਕ ਪ੍ਰੀਤੀ ਦੇ ਜੀਵਨ ਵਿੱਚ ਬਹੁਤ ਬਦਲਾਵ ਆ ਚੁੱਕਿਆ ਸੀਗਾ। ਉਸਨੇ ਧਰਮ ਹੀ ਬਦਲ ਲਿਆ ਸੀਗਾ, ਨਿਕਾਹ ਕਰ ਲਿਆ ਸੀਗਾ, ਪਰ ਇਸ ਸਭ ਦਾ ਕੋਈ ਕਾਨੂੰਨੀ ਪਹਿਲੂ ਨਹੀਂ ਸੀਗਾ। ਉਸ ਨੂੰ ਲਿਆ ਕੇ ਘਰਦਿਆਂ ਦੇ ਹਵਾਲੇ ਕੀਤਾ ਗਿਆ। ਭਰਾਵਾਂ ਨੇ ਹੱਥਾਂ ਮੁੱਕੀਆਂ ਲੱਤਾਂ ਨਾਲ ਦਿਲ ਦੀ ਭੜਾਸ ਕੱਢੀ। ਮਾਂ ਨੇ ਵਾਲ ਪੁੱਟੇ, ਸਾਰਿਆਂ ਨੇ ਲਾਹਨਤਾਂ ਪਾਈਆਂ, ਇਸ ਦਿਨ ਵਾਸਤੇ ਤੂੰ ਜੰਮੀ ਸੈਂ, ਖਾਨਦਾਨ ਦੇ ਨਾਂ, ਸਮਾਜ ਦੇ ਨਾਂ ਨੂੰ ਕਲੰਕਿਤ ਕੀਤਾ ਆ। ਉਸ ਸਮੇਂ ਦੇ ਸਿੱਖ ਸਮਾਜ ਲਈ ਗੰਭੀਰ ਚਿੰਤਾਜਨਕ ਵਿਸ਼ਾ ਸੀਗਾ। ਇਸ ਤੋਂ ਪਹਿਲੇ ਕੁਝ ਇੱਕਾ ਦੁੱਕਾ ਵਾਕਿਆ ਹੋ ਗਏ ਸਨ, ਜਦੋਂ ਸਿੱਖ ਲੜਕੀਆਂ ਕਿਸੇ ਮੁਸਲਮਾਨ ਲੜਕੇ ਨਾਲ ਘਰੋਂ ਨੱਸ ਗਈਆਂ ਸਨ। ਸਮਾਜ ਵਿੱਚ ਚਰਚਾਵਾਂ ਦਾ ਦੌਰ ਸ਼ੁਰੂ ਹੋ ਗਿਆ ਕਿ ਕੋਈ ਸਿੱਖ ਲੜਕਾ ਲੱਭ ਕੇ ਪ੍ਰੀਤੀ ਦਾ ਵਿਆਹ ਕਰ ਦਿੱਤਾ ਜਾਵੇ। ਸਿੱਖ ਨੌਜਵਾਨ ਸਭਾ ਨੂੰ ਭਰੋਸੇ ਵਿੱਚ ਲੈ ਕੇ ਚਾਲ ਚਲਾਈ। ਐਸੀ ਕੁੜੀ ਨਾਲ ਕੋਈ ਸ਼ਾਦੀ ਕਰਨ ਨੂੰ ਤਿਆਰ ਨਹੀਂ ਸੀਗਾ। ਪ੍ਰੀਤੀ ਅੱਤ ਦੀ ਸੋਹਣੀ ਸੀਗੀ, ਹੱਥ ਲਾਉਂਦਿਆਂ ਮੈਲੀ ਹੁੰਦੀ, ਚੰਨ ਦਾ ਟੁਕੜਾ ਸੀਗੀ, ਪਰ ਆਪਣੀ ਹਿਮਾਕਤ ਕਾਰਨ ਆਪਣੇ ਭਵਿੱਖ ਨੂੰ ਕਲੰਕ ਲਗਾ ਲਿਆ ਸੀ ਉਸਨੇ। ਕੋਈ ਮੁੰਡਾ ਹਿੰਮਤ ਵੀ ਨਹੀਂ ਕਰਦਾ ਸੀਗਾ, ਪਰ ਉਸਦੇ ਮਾਤਾ-ਪਿਤਾ ਤਿਆਰ ਨਹੀਂ ਹੁੰਦੇ ਸੀਗੇ। ਅੰਤ ਵਿੱਚ ਇੱਕ ਲੜਕਾ ਬਬਲੂ ਤਿਆਰ ਹੋ ਗਿਆ। ਉਸਦਾ ਅਸਲੀ ਨਾਂ ਬਲਬੀਰ ਸੀਗਾ। ਪੜ੍ਹਿਆ ਲਿਖਿਆ ਜ਼ਰੂਰ ਸੀਗਾ, ਪਰ ਵਿਹਲਾ ਸੀਗਾ, ਕੋਈ ਕੰਮਕਾਜ ਨਹੀਂ ਸੀਗਾ। ਸਿੱਖ ਹੋਣ ਦਾ ਜਨੂੰਨ ਸੀਗਾ, ਭਾਵੁਕ ਸੀ, ਜਜ਼ਬਾਤੀ ਸੀਗਾ। ਉਸਦੇ ਮਨ ਵਿੱਚ ਇਹ ਫੁਰਨਾ ਆਇਆ ਕਿ ਚਲੋ ਅਗਰ ਕੁੜੀ ਨੇ ਗਲਤੀ ਕਰ ਲਈ ਹੈ, ਉਸ ਨੂੰ ਗਲਤੀ ਸੁਧਾਰਨ ਦਾ ਮੌਕਾ ਮਿਲਣਾ ਚਾਹੀਦਾ ਹੈ। ਸ਼ਾਇਦ ਗਲਤੀ ਮਹਿਸੂਸ ਕਰਕੇ ਸਮਾਜ ਵਿੱਚ ਕੋਈ ਬਦਨਾਮੀ ਦੇ ਅਸਰ ਕਾਰਨ ਇੱਕ ਚੰਗੀ ਪਤਨੀ ਸਾਬਤ ਹੋਵੇ। ਅਗਰ ਕੋਈ ਬੰਦਾ ਇਸ ਸਮੇਂ ਉਸ ਨੂੰ ਸਹਾਰਾ ਨਾ ਦੇਵੇ ਤਾਂ ਹੋ ਸਕਦਾ ਹੈ ਉਹ ਫਿਰ ਅੰਨ੍ਹੇ ਖੂਹ ਵਿੱਚ ਵੀ ਡਿੱਗ ਜਾਵੇ ਜਾ ਕੇ ਤੇ ਜੀਵਨ ਬਰਬਾਦ ਕਰ ਲਵੇ। ਬਬਲੂ ਦੇ ਪਿਤਾ ਬਿਲਕੁਲ ਹੀ ਇਸ ਪੱਖ ਵਿੱਚ ਨਹੀਂ ਸਨ। ਆਪਣੀ ਭੈਣ ਦੇ ਸਮਝਾਉਣ ਤੇ ਉਹ ਮੰਨ ਗਏ। ਬਬਲੂ ਤੇ ਪ੍ਰੀਤੀ ਦਾ ਵਿਆਹ ਹੋ ਗਿਆ। ਸਿੱਖ ਸਮਾਜ ਨੇ ਸਹਾਇਤਾ ਕੀਤੀ ਤੇ ਜਥੇਬੰਦੀਆਂ ਨੇ ਉਤਸ਼ਾਹਿਤ ਕੀਤਾ ਤੇ ਦੋਵਾਂ ਨੂੰ ਵਸਾਉਣ ਵਿੱਚ ਸ਼ਲਾਘਾਯੋਗ ਕਦਮ ਚੱਕੇ ਤੇ ਬਬਲੂ ਤੇ ਪ੍ਰੀਤੀ ਪਤੀ ਪਤਨੀ ਬਣ ਗਏ ਸੀਗੇ। ਬਬਲੂ ਨੂੰ ਕਰਿਆਨੇ ਦੀ ਦੁਕਾਨ ਖੋਲ੍ਹ ਦਿੱਤੀ ਬਾਰਾਮੂਲੇ ਵਿੱਚ। ਉੱਥੇ ਹੀ ਕਿਰਾਏ ਤੇ ਕਮਰਾ ਲੈ ਕੇ ਰਹਿਣ ਲੱਗੇ। ਦਿਨੇ ਬਬਲੂ ਦੁਕਾਨ ਤੇ ਰਹਿੰਦਾ, ਦੁਪਹਿਰ ਰੋਟੀ ਖਾਣ ਘਰ ਆਉਂਦਾ। ਹਮੇਸ਼ਾ ਪ੍ਰੀਤੀ ਨੂੰ ਗਮਗੀਨ ਤੇ ਚਿੰਤਾ ਵਿੱਚ ਦੇਖਦਾ। ਉਹ ਲੱਖ ਯਤਨ ਕਰਨ ਤੇ ਫਿਆਜ਼ ਨੂੰ ਭੁੱਲੀ ਨਹੀਂ ਸੀਗੀ, ਪਰ ਹਰ ਪਲ ਫਿਆਜ਼ ਦੀ ਯਾਦ ਉਸ ਨੂੰ ਤੜਫਾਉਂਦੀ ਸੀਗੀ। ਉਸ ਨਾਲ ਬਿਤਾਏ ਪਲ, ਬਿਤਾਈਆਂ ਰਾਤਾਂ ਉਸ ਦੀ ਸੋਚ ਨੂੰ ਨਿਢਾਲ ਕਰਦੀਆਂ। ਕਈ ਵਾਰ ਉਸ ਦੇ ਮਨ ਵਿੱਚ ਆਉਂਦਾ, ਫਿਰ ਭੱਜ ਜਾਵਾਂ, ਫਿਰ ਫਿਆਜ਼ ਕੋਲ ਚਲੀ ਜਾਵਾਂ। ਉਹੀ ਉਹਨੂੰ ਆਪਣੇ ਆਪਣੇ ਜੀਵਨ ਦਾ ਕਰਨਧਾਰ ਲੱਗਦਾ ਸੀਗਾ। ਉਸ ਦੇ ਬਗੈਰ ਉਸ ਨੂੰ ਆਪਣਾ ਜੀਵਨ ਅਧੂਰਾ ਜਾਪਦਾ। ਇਸੇ ਸੋਚ ਵਿੱਚ ਤੇ ਉਸ ਦੀ ਯਾਦ ਵਿੱਚ ਉਹ ਸਾਰਾ ਦਿਨ ਗੁਜ਼ਾਰ ਦਿੰਦੀ। ਰਾਤ ਨੂੰ ਪਤੀ ਨਾਲ ਸੌਂਦਿਆਂ ਉਹਨੂੰ ਜਾਪਦਾ ਜਿਵੇਂ ਅੰਗਾਰਾਂ ਤੇ ਲੇਟ ਰਹੀ ਹੋਵੇ।
ਉਹਨੂੰ ਬਬਲੂ ਵਿੱਚ ਕੋਈ ਰੁਚੀ ਨਹੀਂ ਸੀਗੀ, ਕੇਵਲ ਸਮਾਜ ਦੇ ਬੰਧਨ ਵਿੱਚ ਜਕੜੀ ਹੋਈ ਸੀਗੀ। ਹਾਂ, ਰੋਟੀ ਦੋਨੋਂ ਵਕਤ ਬਬਲੂ ਨੂੰ ਖਵਾ ਦਿੰਦੀ ਸੀ, ਪਰ ਕਦੀ ਮੀਟ ਜਾਂ ਮੁਰਗਾ ਬਬਲੂ ਲੈ ਕੇ ਆਉਂਦਾ, ਉਹ ਬਣਾ ਦਿੰਦੀ, ਪਰ ਆਪ ਨਹੀਂ ਸੀ ਖਾਂਦੀ। ਕਦੀ ਉਹਦਾ ਕੋਈ ਭਰਾ ਮਿਲਣ ਆਉਂਦਾ ਤੇ ਬਬਲੂ ਅਕਸਰ ਪੁੱਛਦਾ, ਇਹ ਵੈਸ਼ਨਵ ਹੈ ਕੀ? ਤੇ ਭਰਾ ਕਹਿੰਦਾ ਕਿ ਇਹ ਤੇ ਮੀਟ ਮੁਰਗੇ ਦੀ ਬਹੁਤ ਸ਼ੌਕੀਨ ਹੈ, ਪਰ ਹੁਣ ਕਿਉਂ ਨਹੀਂ ਖਾਂਦੀ ਪਤਾ ਨਹੀਂ, ਚਲੋ ਨਹੀਂ ਖਾਂਦੀ ਤੇ ਨਾ ਸਹੀ। ਵਾਸਤਵ ਵਿੱਚ ਉਹ ਕਲਮਾ ਪੜ੍ਹ ਕੇ ਮੁਸਲਮਾਨ ਹੋ ਗਈ ਸੀਗੀ ਤੇ ਝਟਕਾ ਮਾਸ ਨਹੀਂ ਸੀ ਖਾਂਦੀ ਗੀ। ਬਬਲੂ ਦੇ ਮਿੱਤਰ ਅਤੇ ਯਾਰ ਉਹਦੀ ਦੁਕਾਨ 'ਤੇ ਕਈ ਵਾਰ ਗੱਪ-ਸ਼ੱਪ ਕਰਨ ਆਉਂਦੇ, ਹਾਲ-ਚਾਲ ਪੁੱਛਦੇ, ਉਹਦੀ ਪਤਨੀ ਬਾਰੇ ਚਰਚਾ ਕਰਦੇ। ਉਹਨਾਂ ਦੀ ਦਿਲਚਸਪੀ ਵਿੱਚ ਰਹਿੰਦੀ ਕਿ ਕੁੜੀ ਦੂਜੇ ਬੰਦੇ ਨਾਲ ਭੱਜ ਗਈ ਸੀ, ਚਰਚਿਤ ਚਰਿੱਤਰ ਵੀ ਦੀ ਠੀਕ ਨਹੀਂ ਹੋਵੇਗੀ, ਹੋ ਸਕਦਾ ਹੈ ਕਿਤੇ ਸਾਡੀ ਵੀ ਦਾਲ ਗਲ ਜਾਵੇ। ਬਬਲੂ ਦੇ ਘਰ ਜਾਣ ਦਾ ਕੋਈ ਨਾ ਕੋਈ ਬਹਾਨਾ ਲੱਭਦੇ, ਪ੍ਰੀਤੀ ਨੂੰ ਮਿਲਣ ਦਾ ਜਾਂ ਵੇਖਣ ਦਾ ਕੋਈ ਹੀਲਾ ਕਰਦੇ। ਕਦੀ ਕਹਿੰਦੇ, ਤੂੰ ਕੋਈ ਪੈਰਵੀ ਨਹੀਂ ਕੀਤੀ ਗੀ, ਜਿੰਨੀ ਕਿੰਨੀ ਜੱਦੋ-ਜਹਿਦ ਨਾਲ ਤੇਰਾ ਵਿਆਹ ਕਰਾਇਆ ਏ, ਤੇਰੇ ਪਿਓ ਨੂੰ ਮਨਾਇਆ ਏ, ਕਿਤੇ ਘਰ ਬੁਲਾ ਕੇ ਸਾਨੂੰ ਵੀ ਭਾਬੀ ਦੇ ਹੱਥ ਦਾ ਬਣਿਆ ਕੁਝ ਖਿਲਾ ਪਿਲਾ ਦੇ। ਬਬਲੂ ਨੇ ਆਪਣੇ ਕੁਝ ਮਿੱਤਰਾਂ ਨੂੰ ਆਪਣੇ ਘਰ ਸੱਦ ਹੀ ਲਿਆ ਚਾਹ ਪਾਣੀ ਪਿਲਾਉਣ ਲਈ, ਪਰ ਕਿਸੇ ਦੀ ਵੀ ਨੀਅਤ ਠੀਕ ਨਹੀਂ ਸੀਗੀ। ਉਹਨਾਂ ਦੀ ਸੋਚ ਸੀ ਕਿ ਜਿਹੜੀ ਕੁੜੀ ਕਿਸੇ ਦੇ ਨਾਲ ਭੱਜ ਗਈ ਹੈ, ਉਹ ਚਰਿੱਤਰਵਾਨ ਨਹੀਂ ਹੋਵੇਗੀ। ਉਹਨਾਂ ਨੇ ਕਈ ਫਬਕੀਆਂ ਕੱਸੀਆਂ, ਕਈ ਟਿਚਕਰਾਂ ਕੀਤੀਆਂ, ਪਰ ਪ੍ਰੀਤੀ ਚੁੱਪਚਾਪ ਸਹਿ ਗਈ, ਕਿਸੇ ਦੀ ਗੱਲ ਦਾ ਉੱਤਰ ਨਹੀਂ ਦਿੱਤਾ ਗਾ। ਉਹਨਾਂ ਦੀ ਆਵ ਭਗਤ ਕੀਤੀ, ਚਾਹ ਪਾਣੀ ਦੇ ਨਾਲ ਗਰਮ-ਗਰਮ ਪਕੌੜੇ ਬਣਾ ਕੇ ਉਹਨਾਂ ਨੂੰ ਖਿਲਾਏ ਤੇ ਰੁਖਸਤ ਕੀਤਾ। ਕਾਫੀ ਹੱਸੀ ਮਜ਼ਾਕ ਚੱਲਦਾ ਰਿਹਾ, ਪਰ ਕਿਸੇ ਵੀ ਗੱਲ 'ਤੇ ਰੋਸ ਨਹੀਂ ਜਤਾਇਆ ਗਿਆ, ਕੋਈ ਪ੍ਰਤੀਕਿਰਿਆ ਨਹੀਂ ਕੀਤੀ ਗਈ। ਉਹਨਾਂ ਦੇ ਜਾਣ ਤੋਂ ਬਾਅਦ ਪ੍ਰੀਤੀ ਨੇ ਬਬਲੂ ਦੇ ਦੋਸਤਾਂ ਲਈ ਬੜੇ ਅਪਸ਼ਬਦ ਵਰਤੇ, ਕਿਹੋ ਜਿਹੇ ਦੋਸਤ ਨੇ ਤੁਹਾਡੇ, ਕੀ ਸਮਝਦੇ ਨੇ ਕਿ ਮੈਂ ਬਾਜ਼ਾਰੂ ਔਰਤ ਹਾਂ, ਕੀ ਸਮਝਦੇ ਨੇ ਕਿ ਮੈਂ ਚਰਿੱਤਰਹੀਣ ਹਾਂ ਤੇ ਇਹੋ ਜਿਹੇ ਟੁੱਚੇ ਮੈਨੂੰ ਪ੍ਰਭਾਵਿਤ ਕਰਨਗੇ। ਅੱਜ ਤੇ ਤੁਸੀਂ ਇਹਨਾਂ ਨੂੰ ਲਿਆਏ ਹੋ, ਪਰ ਖਿਆਲ ਰੱਖਣਾ ਦੁਬਾਰਾ ਇਹਨਾਂ 'ਚੋਂ ਕੋਈ ਮੇਰੇ ਘਰ ਨਾ ਆਵੇ। ਵੇ ਵਹੀਅਤ ਲੋਕ ਵਾਹਿਯਾਤ ਲੋਕ ਨੇ ਇਹ, ਕੀ ਆਪਣੀਆਂ ਮਾਵਾਂ ਭੈਣਾਂ ਨਾਲ ਵੀ ਇਹੋ ਜਿਹੀਆਂ ਫਜ਼ੂਲ ਗੱਲਾਂ ਕਰਦੇ ਨੇ? ਤੁਸੀਂ ਵੀ ਸਮਝ ਲਓ ਕਿ ਮੈਂ ਅਗਰ ਆਪਣਾ ਧਰਮ ਛੱਡ ਕੇ, ਆਪਣੀ ਮਾਂ, ਆਪਣੇ ਭਰਾ ਛੱਡ ਕੇ ਉਸ ਮੁੰਡੇ ਨਾਲ ਗਈ ਸਾਂ ਤਾਂ ਸਮਝੋ ਕਿ ਮੈਂ ਉਹਨੂੰ ਕਿੰਨਾ ਪਿਆਰ ਕਰਦੀ ਹੋਵਾਂਗੀ, ਕਿੰਨਾ ਉਸ ਨੂੰ ਚਾਹਿਆ ਹੋਵੇਗਾ, ਉਸ ਦੇ ਨਾਲ ਜੀਣ ਮਰਨ ਨੂੰ ਤਿਆਰ ਸਾਂ, ਉਹ ਮੇਰੀ ਰੂਹ ਵਿੱਚ ਵਸ ਗਿਆ ਸੀਗਾ। ਇਹ ਕਦੀ ਵੀ ਨਹੀਂ ਸੋਚਣਾ ਕਿ ਮੈਂ ਬਦਚਲਣ ਹਾਂ। ਤੁਹਾਡੇ ਨਾਲ ਵਿਆਹ ਕਰਕੇ ਮੈਂ ਜ਼ਿੰਦਗੀ ਨਾਲ ਸਮਝੌਤਾ ਕੀਤਾ ਹੈ, ਤੁਹਾਨੂੰ ਚਾਹਿਆ ਨਹੀਂ ਗਾ, ਤੁਹਾਨੂੰ ਪਿਆਰ ਨਹੀਂ ਕਰਦੀ, ਨਾ ਹੀ ਕਰ ਸਕਦੀ ਹਾਂ। ਮੈਂ ਤੁਹਾਡੀ ਇੱਜ਼ਤ ਕਰਦੀ ਹਾਂ, ਤੁਹਾਡਾ ਸਨਮਾਨ ਕਰਦੀ ਹਾਂ ਕਿ ਮੇਰੇ ਇੰਨੇ ਔਗਣਾਂ ਦੇ ਬਾਅਦ ਵੀ ਤੁਸੀਂ ਮੈਨੂੰ ਅਪਣਾਇਆ ਹੈ, ਮੇਰਾ ਹੱਥ ਫੜਿਆ ਹੈ, ਬਦਨਾਮੀ ਤੋਂ ਬਚਾਇਆ ਹੈ, ਮੇਰੇ ਪਰਿਵਾਰ ਦੀ ਇੱਜ਼ਤ ਦਾ ਖਿਆਲ ਕੀਤਾ ਹੈ ਤੇ ਮੈਂ ਵੀ ਸਾਰੀ ਉਮਰ ਤੁਹਾਡੀ ਇੱਜ਼ਤ ਕਰਦੀ ਰਹਾਂਗੀ। ਸੱਚਮੁੱਚ ਪ੍ਰੀਤੀ ਨੇ ਆਪਣੇ ਜੀਵਨ ਨਾਲ ਸਮਝੌਤਾ ਕੀਤਾ ਸੀ, ਆਪਣੀਆਂ ਇੱਛਾਵਾਂ ਨੂੰ ਕੁਰਬਾਨ ਕੀਤਾ ਸੀਗਾ। ਉਹ ਫਿਆਜ਼ ਨੂੰ ਭੁੱਲੀ ਨਹੀਂ ਸੀਗੀ। ਜਦੋਂ ਇਕੱਲੀ ਹੁੰਦੀ, ਉਸੇ ਦੀ ਯਾਦ ਵਿੱਚ ਗਵਾਚੀ ਰਹਿੰਦੀ, ਉਸ ਦੇ ਨਾਲ ਗੁਜ਼ਾਰੇ ਹਰ ਪਲ ਨੂੰ ਆਪਣੇ ਖਿਆਲਾਂ ਵਿੱਚ ਜੀਵੰਤ ਕਰਦੀ ਰਹਿੰਦੀ। ਹਾਂ, ਪਰ ਪ੍ਰੀਤੀ ਪਰ ਪਤੀ ਨੂੰ ਵੀ ਸਤਿਕਾਰ ਕਰਦੀ ਸੀਗੀ। ਉਹਦੇ ਵਾਸਤੇ ਪਿਆਰ ਨਾਲ ਭੋਜਨ ਬਣਾਉਂਦੀ, ਪਿਆਰ ਨਾਲ ਖਵਾਉਂਦੀ, ਪਤਨੀ ਹੋਣ ਦਾ ਫਰਜ਼ ਵੀ ਪੂਰਾ ਨਿਭਾਉਂਦੀ। ਹਰ ਰਾਤ ਪਤੀ ਕੋਲ ਸੌਂਦਿਆਂ ਆਪਣੇ ਖਿਆਲ ਵਿੱਚ ਉਹ ਫਿਆਜ਼ ਨੂੰ ਮਹਿਸੂਸ ਕਰਦੀ। ਕਈ ਵਾਰ ਬਬਲੂ ਨੂੰ ਉਹਦੇ ਵਿੱਚ ਪਰਾਇਆਪਨ ਵੀ ਝਲਕਦਾ ਸੀਗਾ, ਪਰ ਚਲੋ ਗ੍ਰਹਿਸਤੀ ਦੀ ਗੱਡੀ ਜਿਵੇਂ ਕਿਵੇਂ ਅੱਗੇ ਚੱਲਦੀ ਰਹੀ ਸੀ। ਇੱਕ ਦਿਨ ਤਾਂ ਹੱਦ ਹੋ ਗਈ ਜਦੋਂ ਬਬਲੂ ਦੇ ਦੋਸਤਾਂ ਵਿੱਚੋਂ ਇੱਕ ਦੋਸਤ ਉਸਦੇ ਘਰ ਆ ਗਿਆ ਦੇਰ ਸ਼ਾਮ ਨੂੰ। ਉਸ ਦਿਨ ਬਬਲੂ ਰਾਤ ਲਈ ਆਪਣੇ ਮਾਤਾ-ਪਿਤਾ ਨੂੰ ਮਿਲਣ ਲਈ ਪਿੰਡ ਗਿਆ ਹੋਇਆ ਸੀਗਾ। ਉਸਦਾ ਪਿੰਡ ਵੀਹ ਪੰਜੀ ਕਿਲੋਮੀਟਰ ਦੂਰ ਸੀ। ਬਾਰਾਮੂਲਾ ਤੋਂ ਆਵਾਜਾਈ ਸਾਧਨ ਨਾ ਹੋਣ ਕਾਰਨ ਸ਼ਾਮੀਂ ਜਲਦੀ ਜਾਣਾ ਪਿਆ ਤੇ ਰਾਤ ਗੁਜ਼ਾਰ ਕੇ ਮਾਤਾ-ਪਿਤਾ ਨਾਲ ਸਵੇਰ ਵੇਲੇ ਤੇ ਆ ਕੇ ਦੁਕਾਨ ਵੀ ਖੋਲ੍ਹਣੀ ਸੀਗੀ। ਉਸੇ ਸ਼ਾਮ ਜਦੋਂ ਬਬਲੂ ਘਰ ਨਹੀਂ ਆਇਆ, ਦਰਵਾਜ਼ੇ 'ਤੇ ਦਸਤਕ ਹੋਈ। ਬਬਲੂ ਦੇ ਮਿੱਤਰ ਕੁਲਦੀਪ ਨੂੰ ਦੇਖ ਹੈਰਾਨ ਹੋਈ ਤੇ ਪਰੇਸ਼ਾਨ ਵੀ। ਉਸ ਨੇ ਅੱਧਾ ਹੀ ਬੂਹਾ ਖੋਲ੍ਹਿਆ ਤੇ ਕਿਹਾ, ਬਬਲੂ ਘਰ ਨਹੀਂ ਹੈ। ਉਹ ਤੇ ਮੈਨੂੰ ਪਤਾ ਹੈ, ਇਸੇ ਲਈ ਤਾਂ ਆਇਆ ਹਾਂ, ਉਸਨੇ ਦਰਵਾਜ਼ੇ ਦੇ ਅੰਦਰ ਵੜਦਿਆਂ ਹੀ ਕਿਹਾ ਸੀਗਾ। ਕਿਉਂ ਆਏ ਹੋ? ਤੈਨੂੰ ਮਿਲਣ, ਕੁਲਦੀਪ ਨੇ ਉੱਤਰ ਦਿੱਤਾ। ਕੀ ਕੰਮ ਹੈ? ਪ੍ਰੀਤੀ ਨੇ ਕ੍ਰੋਧ ਵਿੱਚ ਪੁੱਛਿਆ। ਸੋਚਿਆ ਤੇਰਾ ਹਾਲ-ਚਾਲ ਹੀ ਪੁੱਛ ਲਈਏ। ਮੈਂ ਬਿਲਕੁਲ ਠੀਕ ਹਾਂ, ਤੁਸੀਂ ਇੱਥੋਂ ਚਲੇ ਜਾਵੋ। ਜਾਣ ਲਈ ਥੋੜ੍ਹੀ ਆਇਆ ਹਾਂ, ਸੋਚਿਆ ਅੱਜ ਰਾਤ ਤੇਰੇ ਕੋਲ ਹੀ ਬਿਤਾ ਲੈਂਦੇ ਹਾਂ, ਬੜੀ ਉਤੇਜਨਾ ਨਾਲ ਕੁਲਦੀਪ ਬੋਲਿਆ ਸੀ। ਤੁਸੀਂ ਇੱਥੋਂ ਚਲੇ ਜਾਓ, ਨਹੀਂ ਤਾਂ ਠੀਕ ਨਹੀਂ ਹੋਵੇਗਾ। ਪ੍ਰੀਤੀ ਡਾਰਲਿੰਗ, ਬਬਲੂ ਦੇ ਵਿਆਹ 'ਤੇ ਮੈਂ ਵੀ ਖਰਚਾ ਕੀਤਾ ਹੈ, ਜਦੋਂ ਉਹਦਾ ਪਿਓ ਨਹੀਂ ਸੀ ਮੰਨਦਾ ਗਾ, ਤੇ ਹੁਣ ਪੈਸਾ ਵਸੂਲ ਕਰਨ ਆਏ ਹੋ? ਪ੍ਰੀਤੀ ਦੀ ਆਵਾਜ਼ ਉੱਚੀ ਹੋ ਗਈ ਸੀਗੀ, ਤੇਵਰ ਬਦਲ ਗਏ ਸੀਗੇ। ਇਹੋ ਹੀ ਸਮਝ ਲੈ। ਤੇ ਕੁਲਦੀਪ ਨੇ ਪ੍ਰੀਤੀ ਦਾ ਹੱਥ ਫੜ ਲਿਆ। ਪ੍ਰੀਤੀ ਨੇ ਜ਼ੋਰ ਨਾਲ ਹੱਥ ਖਿੱਚਿਆ ਤੇ ਦੂਰ ਹੋ ਗਈ। ਕੁਲਦੀਪ ਤੇ ਹਿੰਮਤ ਕਰ ਹੀ ਚੁੱਕਿਆ ਸੀਗਾ, ਹੋਰ ਅੱਗੇ ਹੋਇਆ ਤਾਂ ਪ੍ਰੀਤੀ ਨੂੰ ਕਲਾਵੇ ਵਿੱਚ ਲੈਣ ਦੀ ਕੋਸ਼ਿਸ਼ ਕੀਤੀ। ਪ੍ਰੀਤੀ ਦਾ ਗੁੱਸਾ ਆਪੇ ਤੋਂ ਬਾਹਰ ਹੋ ਗਿਆ। ਤੂੰ ਇੰਨਾ ਕਮੀਨਾ ਤੇ ਘਟੀਆ ਆਦਮੀ ਹੈ, ਤੈਨੂੰ ਸ਼ਰਮ ਨਹੀਂ ਆਈ ਕਿ ਇੱਕ ਦੋਸਤ ਦੀ ਗੈਰ ਹਾਜ਼ਰੀ ਵਿੱਚ ਉਹਦੀ ਪਤਨੀ ਕੋਲ ਆ ਕੇ ਖੇਹ ਖਾਣ? ਇੱਥੋਂ ਆਰਾਮ ਨਾਲ ਚਲਾ ਜਾ, ਨਹੀਂ ਤੇ ਸ਼ੋਰ ਮਚਾ ਦੇਵਾਂਗੀ। ਮਕਾ ਮਾਲਕ ਮਕਾਨ ਥੱਲੇ ਰਹਿੰਦੇ ਹਨ। ਤੈਨੂੰ ਫੜਵਾ ਕੇ ਉਹ ਛਿਤਰੌਲ ਫਿਰਾਵਾਂਗੀ ਕਿ ਜ਼ਿੰਦਗੀ ਭਰ ਤੇਰੀ ਆਸ਼ਕੀ ਵਾਲਾ ਭੂਤ ਨਿਕਲ ਜਾਵੇਗਾ। ਤੂੰ ਕੀ ਸਮਝ ਕੇ ਆਇਆ ਹੈ ਕਿ ਮੈਂ ਬਾਜ਼ਾਰ ਵਿੱਚ ਬੈਠੀ ਹਾਂ ਤੇਰੇ ਵਰਗੇ ਕੁੱਤਿਆਂ ਦੀ ਅਯਾਸ਼ੀ ਲਈ? ਉਹ ਅਸੀਂ ਕਿਹੜਾ ਫਿਆਜ਼ ਮੁਹੰਮਦ ਤੋਂ ਘੱਟ ਹਾਂ? ਖਬਰਦਾਰ ਅਗਰ ਉਸ ਦਾ ਨਾਂ ਲਿਆ। ਉਹ ਮੇਰਾ ਗੁਜ਼ਰਿਆ ਹੋਇਆ ਵਕਤ ਹੈ, ਉਸ ਵਕਤ ਨੂੰ ਮੈਂ ਪਿੱਛੇ ਛੱਡ ਆਈ ਹਾਂ। ਨਾਲੇ ਉਹ ਤੇਰੇ ਵਰਗਾ ਜ਼ਲੀਲ ਤੇ ਘਟੀਆ ਨਹੀਂ ਸੀਗਾ। ਪ੍ਰੀਤੀ ਉਸੇ ਰੋਅ ਵਿੱਚ ਬੋਲ ਰਹੀ ਸੀ ਤੇ ਕੁਲਦੀਪ ਨੂੰ ਜਾਣ ਲਈ ਦਰਵਾਜ਼ੇ ਵੱਲ ਇਸ਼ਾਰਾ ਕਰ ਰਹੀ ਸੀਗੀ, ਪਰ ਕੁਲਦੀਪ ਢੀਠ ਹੋ ਕੇ ਮੰਜੇ 'ਤੇ ਬੈਠ ਗਿਆ। ਉਹਦੀ ਵੀਣੀ ਫੜਨ ਦੀ ਕੋਸ਼ਿਸ਼ ਕੀਤੀ। ਕਿਸੇ ਵੀ ਤਰੀਕੇ ਜ਼ੋਰ ਲਗਾ ਕੇ ਉਹਨੇ ਵੀਣੀ ਛੁਡਾਈ ਤੇ ਦਰਵਾਜ਼ੇ ਵਿੱਚੋਂ ਬਾਹਰ ਹੋ ਗਈ। ਪੌੜੀਆਂ ਤੋਂ ਥੱਲੇ ਉਤਰ ਗਈ। ਪਹਿਲੀ ਮੰਜ਼ਿਲ ਵਿੱਚ ਮਕਾਨ ਮਾਲਕ ਰਹਿੰਦੇ ਸਨ ਤੇ ਸਿੱਧੇ ਉਹਨਾਂ ਦੇ ਅੰਦਰ ਵੜ ਗਈ। ਮਕਾਨ ਮਾਲਕ ਨੂੰ ਸਾਰੀ ਦਾਸਤਾਨ ਸੁਣਾਈ। ਉਹ ਵੀ ਗੁੱਸੇ ਨਾਲ ਪ੍ਰੀਤੀ ਨੂੰ ਨਾਲ ਲੈ ਕੇ ਪੌੜੀਆਂ ਚੜ੍ਹਿਆ। ਕਮਰਾ ਖਾਲੀ ਸੀ। ਕੁਲਦੀਪ ਜਾ ਚੁੱਕਾ ਸੀਗਾ ਤੇ ਪ੍ਰੀਤੀ ਕਿਸੇ ਅਣਹੋਣੀ ਤੋਂ ਬਚ ਗਈ ਸੀਗੀ। ਦੂਸਰੀ ਸਵੇਰ ਜਦੋਂ ਬਬਲੂ ਘਰੋਂ ਪਰਤ ਕੇ ਆਇਆ ਤਾਂ ਪ੍ਰੀਤੀ ਨੇ ਸਾਰੀ ਕਹਾਣੀ ਉਸ ਨੂੰ ਸੁਣਾਈ। ਬਬਲੂ ਬਹੁਤ ਪਰੇਸ਼ਾਨ ਤੇ ਕ੍ਰੋਧ ਵਿੱਚ ਆਇਆ। ਇਹ ਵਾਕਿਆ ਉਸ ਦੀ ਸੋਚ ਦੇ ਵਿਪਰੀਤ ਸੀਗਾ। ਉਸ ਨੂੰ ਕੁਲਦੀਪ ਤੋਂ ਐਸੀ ਉਮੀਦ ਨਹੀਂ ਸੀਗੀ। ਉਸ ਨੇ ਪ੍ਰੀਤੀ ਨੂੰ ਸ਼ਾਂਤ ਕੀਤਾ, ਇਹ ਭਰੋਸਾ ਦਿੱਤਾ ਕਿ ਉਹ ਕਦੀ ਉਸ ਨੂੰ ਇਕੱਲੀ ਨਹੀਂ ਛੱਡ ਕੇ ਜਾਵੇਗਾ। ਪਿੰਡ ਜਾਣਾ ਹੋਇਆ ਤੇ ਉਸ ਨੂੰ ਨਾਲ ਲੈ ਕੇ ਜਾਵੇਗਾ।
ਕੁਲਦੀਪ ਦੋ-ਤਿੰਨ ਦਿਨ ਬਬਲੂ ਨੂੰ ਨਹੀਂ ਮਿਲਿਆ। ਬਬਲੂ ਨਾਲ ਅੱਖ ਮਿਲਾਉਣ ਦਾ ਹੌਸਲਾ ਨਹੀਂ ਕਰ ਸਕਿਆ। ਬਬਲੂ ਵੀ ਬਹੁਤ ਗੁੱਸੇ ਵਿੱਚ ਸੀ ਤੇ ਇੱਕ ਸ਼ਾਮ ਕੁਲਦੀਪ ਦੇ ਘਰ ਚਲਾ ਗਿਆ। ਇਸ ਤੋਂ ਪਹਿਲਾਂ ਕਿ ਉਹ ਉਸ ਨੂੰ ਕੁਝ ਬੁਰਾ-ਭਲਾ ਕਹਿੰਦਾ, ਕੁਲਦੀਪ ਨੇ ਕਹਿ ਦਿੱਤਾ ਕਿ ਮੈਂ ਤੇ ਭਾਬੀ ਨੂੰ ਅਜ਼ਮਾਣ ਗਿਆ ਸਾਂ ਕਿ ਕਿਤੇ ਤੇਰੇ ਨਾਲ ਧੋਖਾ ਤੇ ਨਹੀਂ ਕਰਦੀ ਗੀ। ਤੂੰ ਤੇ ਸਾਰਾ ਦਿਨ ਦੁਕਾਨ 'ਤੇ ਰਹਿੰਦਾ ਹੈਂ, ਪਰ ਐਸੀ ਕੋਈ ਗੱਲ ਨਹੀਂ ਗੀ, ਬੜੀ ਚੰਗੀ ਹੈ, ਬਹੁਤ ਖੁਸ਼ਕਿਸਮਤ ਹੈਂ ਤੂੰ ਕਿ ਇਹੋ ਜਿਹੀ ਪਤਨੀ ਤੈਨੂੰ ਮਿਲੀ ਹੈ। ਬਾਕੀ ਅਣਜਾਣੇ ਵਿੱਚ ਤਾਂ ਕਿਸੇ ਕੋਲੋਂ ਵੀ ਗਲਤੀ ਹੋ ਜਾਂਦੀ ਹੈ। ਜੋ ਉਸ ਦਾ ਅਤੀਤ ਸੀਗਾ ਉਸ ਨੂੰ ਭੁੱਲ ਗਈ ਹੈ ਤੇ ਤੇਰੀ ਬਹੁਤ ਇੱਜ਼ਤ ਕਰਦੀ ਹੈ। ਮੈਂ ਤੇਰਾ ਮਿੱਤਰ ਹੋਣ ਦੇ ਨਾਤੇ ਹੀ ਗਿਆ ਸਾਂ ਕਿ ਸਭ ਠੀਕ-ਠਾਕ ਹੈ। ਇਹ ਕਹਿ ਕੇ ਕੁਲਦੀਪ ਨੇ ਆਪਣੀ ਮਿੱਤਰਤਾ ਬਚਾ ਲਈ ਤੇ ਹੋਰ ਭਰੋਸਾ ਬਣਾ ਲਿਆ ਸੀਗਾ। ਛੇ-ਅੱਠ ਮਹੀਨੇ ਇਵੇਂ ਬੀਤ ਗਏ ਸੀਗੇ। ਬੱਚੇ ਦੀ ਕੋਈ ਉਮੀਦ ਨਹੀਂ ਜਾਗੀ। ਪ੍ਰੀਤੀ ਤੇ ਬਬਲੂ ਦਾ ਜੀਵਨ ਸਧਾਰਨ ਤਰੀਕੇ ਨਾਲ ਚੱਲਦਾ ਰਿਹਾ। ਮਹੀਨੇ ਵਿੱਚ ਇੱਕ ਅੱਧ ਵਾਰ ਉਹ ਸ਼੍ਰੀਨਗਰ ਆਪਣੀ ਮਾਂ ਨੂੰ ਮਿਲਣ ਚਲੀ ਜਾਂਦੀ ਸੀਗੀ, ਪਰ ਉਹ ਬਾਰਾਮੂਲੇ ਰਹਿੰਦੀ ਸੀਗੀ। ਕੁਲਦੀਪ ਨੇ ਦੁਕਾਨ ਦੇ ਕੋਲ ਹੀ ਇੱਕ ਕਮਰਾ ਰਸੋਈ ਕਿਰਾਏ 'ਤੇ ਲੈ ਲਿਆ ਸੀਗਾ। ਪਰ ਕੁਲਦੀਪ ਆਪਣਾ ਅਪਮਾਨ ਭੁੱਲਿਆ ਨਹੀਂ ਸੀਗਾ। ਕਿਸੇ ਨਾ ਕਿਸੇ ਢੰਗ ਨਾਲ ਉਹ ਪ੍ਰੀਤੀ ਕੋਲੋਂ ਅਪਮਾਨ ਦਾ ਹਿਸਾਬ ਚੁਕਤਾ ਕਰਨਾ ਚਾਹੁੰਦਾ ਸੀਗਾ। ਇਸ ਘਟਨਾ ਤੋਂ ਬਾਅਦ ਉਸ ਦੀ ਮਿੱਤਰਤਾ ਬਬਲੂ ਨਾਲ ਵੱਧ ਗਈ ਸੀ। ਭਾਵੇਂ ਉਸ ਦੇ ਘਰ ਨਹੀਂ ਸੀ ਜਾਂਦਾ, ਪਰ ਉਸ ਦੀ ਆਰਥਿਕ ਸਹਾਇਤਾ ਕਰ ਦਿੰਦਾ ਸੀ, ਕਿਉਂਕਿ ਕਰਿਆਨੇ ਦੀ ਦੁਕਾਨ ਕੋਈ ਖਾਸ ਚੱਲਦੀ ਵੀ ਨਹੀਂ ਸੀ। ਬਬਲੂ ਵੀ ਉਸ 'ਤੇ ਬਹੁਤ ਭਰੋਸਾ ਕਰਦਾ ਸੀ। ਕੁਲਦੀਪ ਠੇਕੇਦਾਰੀ ਕਰਦਾ ਸੀਗਾ। ਹੱਥੋਂ ਸੌਖਾ ਸੀਗਾ ਤੇ ਅੱਛੇ ਪਰਿਵਾਰ ਤੋਂ ਵੀ ਸੀਗਾ। ਹਾਲੀ ਹਾਲੀ ਵਿਆਹ ਨਹੀਂ ਸੀ ਕੀਤਾ ਗਾ ਉਸ ਨੇ ਤੇ ਮਿੱਤਰ ਮੰਡਲੀ ਵਿੱਚ ਚੰਗੀ ਪਕੜ ਸੀਗੀ। ਦੋਸਤਾਂ ਯਾਰਾਂ ਨਾਲ ਪਾਰਟੀ ਆਦਿ ਕਰਨ ਦਾ ਉਸ ਦਾ ਸ਼ੌਕ ਸੀਗਾ। ਕਿਸੇ ਵੀ ਯਾਰ ਦੋਸਤ ਦੀ ਲੋੜ ਵੇਲੇ ਮਦਦ ਕਰ ਦਿੰਦਾ ਸੀਗਾ ਤੇ ਸਭ ਦਾ ਚਹੇਤਾ ਸੀਗਾ। ਕੋਈ ਦੋਸਤ ਉਸ ਦੀ ਗੱਲ ਨਹੀਂ ਸੀ ਟਾਲਦਾ ਗਾ। ਇੱਕ ਦਿਨ ਉਸ ਨੇ ਬਬਲੂ ਨੂੰ ਕਿਹਾ, ਯਾਰ ਤੇਰੇ ਵਿਆਹ ਦੀ ਸਾਲਗਿਰਾਹ ਆਉਣ ਵਾਲੀ ਹੈ, ਕਿਤੇ ਬਾਹਰ ਜਾ ਕੇ ਮਨਾਈਏ। ਗੁਲਮਰਗ ਚੱਲੀਏ ਜਾਂ ਪਹਿਲਗਾਮ। ਵਧੀਆ ਜਸ਼ਨ ਕਰਾਂਗੇ ਤੇ ਯਾਦਗਾਰ ਦਿਨ ਮਨਾਵਾਂਗੇ। ਕੀ ਖਿਆਲ ਹੈ ਤੇਰਾ? ਗੱਲ ਤਾਂ ਤੇਰੀ ਠੀਕ ਹੈ ਵੀਰੇ, ਪਰ ਪ੍ਰੀਤੀ ਨੂੰ ਪੁੱਛਣਾ ਪਵੇਗਾ, ਬਬਲੂ ਨੇ ਉੱਤਰ ਦਿੱਤਾ ਸੀਗਾ। ਯਾਰ ਭਾਬੀ ਨੂੰ ਦੱਸਣ ਦੀ ਕੀ ਲੋੜ ਹੈ, ਕੁਲਦੀਪ ਨੇ ਸਮਝਾਇਆ। ਫਿਰ ਵੀ ਯਾਰ, ਉਹ ਜਾਣ ਲਈ ਤਿਆਰ ਹੋਣੀ ਚਾਹੀਦੀ ਹੈ। ਉਸ ਨੂੰ ਦੱਸਣ ਦੀ ਲੋੜ ਨਹੀਂ ਗੀ, ਸਰਪ੍ਰਾਈਜ਼ ਹੋਣਾ ਚਾਹੀਦਾ ਹੈ। ਕੀ ਤੂੰ ਉਸ ਨੂੰ ਜਾਣ ਵਾਸਤੇ ਮਨਾ ਸਕਦਾ ਹੈ? ਤੂੰ ਮੇਰਾ ਨਾਂ ਹੀ ਨਹੀਂ ਲੈਣਾ ਗਾ। ਤੂੰ ਉਸ ਨੂੰ ਕਹਿ ਕਿ ਤੁਸੀਂ ਦੋਨੋਂ ਹੀ ਸਾਲਗਿਰਾਹ ਮਨਾਉਣ ਜਾਓਗੇ। ਕਿੱਥੇ ਜਾਣਾ ਹੈ, ਮੈਂ ਜਗ੍ਹਾ ਬੁੱਕ ਕਰਕੇ ਤੈਨੂੰ ਦੱਸ ਦਿਆਂਗਾ। ਟੈਕਸੀ ਦਾ ਵੀ ਪ੍ਰਬੰਧ ਕਰ ਦਿਆਂਗਾ। ਮੈਂ ਅਚਾਨਕ ਹੀ ਉੱਥੇ ਸ਼ਾਮ ਨੂੰ ਆ ਜਾਵਾਂਗਾ। ਇਹ ਤੇ ਇਹ ਵੀ ਭਾਬੀ ਲਈ ਸਰਪ੍ਰਾਈਜ਼ ਹੀ ਹੋਵੇਗਾ। ਕੀ ਖਿਆਲ ਹੈ? ਕੁਲਦੀਪ ਨੇ ਸਾਰੇ ਪ੍ਰੋਗਰਾਮ ਦਾ ਵੇਰਵਾ ਬਬਲੂ ਨੂੰ ਸਮਝਾਇਆ। ਹਾਂ ਯਾਰ, ਇਹ ਸਕੀਮ ਠੀਕ ਰਹੇਗੀ। ਮੈਂ ਪ੍ਰੀਤੀ ਨਾਲ ਗੱਲ ਕਰਕੇ ਪ੍ਰੋਗਰਾਮ ਬਣਾਉਂਦਾ ਹਾਂ, ਬਬਲੂ ਦਾ ਉੱਤਰ ਸੀਗਾ। ਕੁਲਦੀਪ ਦੀ ਚਾਲ ਲੱਗਦਾ ਸੀ ਸਫਲ ਹੋ ਜਾਵੇਗੀ। ਉਸ ਨੂੰ ਪਤਾ ਸੀਗਾ ਕਿ ਅਗਰ ਕੁਲਦੀਪ ਦਾ ਨਾਂ ਕਿਤੇ ਆਇਆ ਤਾਂ ਪ੍ਰੀਤੀ ਜਾਣ ਲਈ ਮਨ੍ਹਾ ਕਰ ਦੇਵੇਗੀ। ਇਸ ਲਈ ਉਸ ਨੇ ਬਬਲੂ ਨੂੰ ਭਰੋਸੇ ਵਿੱਚ ਲੈ ਕੇ ਵਿਉਂਤ ਰਚੀ ਸੀ। ਪ੍ਰੀਤੀ ਨੂੰ ਜਾਣਾ ਚੰਗਾ ਲੱਗਿਆ। ਸਾਲ ਤੋਂ ਉਹ ਇੱਕੋ ਹੀ ਥਾਂ 'ਤੇ ਰਹਿ ਗਈ ਸੀਗੀ। ਚੀਲਾਂ ਤੇ ਦੇਵਦਾਰਾਂ ਦੀ ਸਾਂ-ਸਾਂ ਸੁਣਿਆਂ ਬਹੁਤ ਸਮਾਂ ਹੋ ਗਿਆ ਸੀਗਾ। ਉਹ ਫਿਰ ਉਸੇ ਵਾਤਾਵਰਨ ਨੂੰ ਜੀਣਾ ਚਾਹੁੰਦੀ ਸੀਗੀ ਜਿਹੜਾ ਕੁੱਕਰ ਕੁੱਕਰਨਾਗ ਤੇ ਵੈਰੀਨਾਗ ਦੇ ਚਸ਼ਮੇ 'ਤੇ ਉਸ ਨੇ ਫਿਆਜ਼ ਨਾਲ ਬਤੀਤ ਕੀਤਾ ਸੀਗਾ। ਭਾਵੇਂ ਵਕਤ ਬੀਤਣ ਨਾਲ ਕੁਝ ਯਾਦਾਂ ਧੁੰਦਲੀਆਂ ਹੋ ਜਾਂਦੀਆਂ ਹਨ। ਉਸ ਦੇ ਮਨ ਮਸਤਿਸ਼ਕ ਤੋਂ।
ਮੁੱਕੀਆਂ ਨਹੀਂ ਸਨ। ਚਿਣਗ ਧੁਖਦੀ ਸੀਗੀ ਕਲੇਜੇ ਤੇ ਕਲੇਜੇ ਦੇ ਕਿਸੇ ਕੋਨੇ ਵਿੱਚ ਵੀ। ਨਿਰਧਾਰਤ ਦਿਨ 'ਤੇ ਕੁਲਦੀਪ ਤੇ ਪ੍ਰੀਤੀ ਪਹਿਲਗਾਮ ਪਹੁੰਚ ਗਏ ਸੀਗੇ। ਪਿਛਲੇ ਸਾਲ ਵਰਗਾ ਹੀ ਮੌਸਮ ਸੀਗਾ, ਸੁਹਾਵਣਾ ਤੇ ਲੁਭਾਵਣਾ। ਹੋਟਲ ਵਿੱਚ ਕਮਰਾ ਬੁੱਕ ਸੀਗਾ। ਥੋੜ੍ਹੇ ਵਕਤ ਆਰਾਮ ਕਰਨ ਮਗਰੋਂ ਬਾਹਰ ਸੈਰ ਕਰਨ ਲਈ ਨਿਕਲੇ। ਚੱਲਦੇ-ਚੱਲਦੇ ਦੂਰ ਨਿਕਲ ਗਏ ਸੀਗੇ, ਜਿੱਧਰ ਨਾਲੇ ਦੇ ਕਿਨਾਰੇ ਵੱਲ ਪਾਣੀ ਦਾ ਉਹੀ ਸੰਗੀਤ ਜਿਹੜਾ ਕਈ ਵਾਰੀ ਪਹਿਲੇ ਵੀ ਸੁਣ ਚੁੱਕੀ ਸੀਗੀ ਪ੍ਰੀਤੀ ਤੇ ਠੰਡੀ ਹਵਾ ਤੇ ਤਨ ਨੂੰ ਠੰਡਕ ਪਹੁੰਚਾਉਂਦੀ ਚੱਲ ਰਹੀ ਸੀਗੀ। ਤਨ 'ਤੇ ਪਾਏ ਵਸਤਰ ਵੀ ਉੱਡ-ਉੱਡ ਜਾਂਦੇ ਸੀਗੇ। ਉਹਨਾਂ ਲਹਿਰਾਂ ਦੀ ਰਫ਼ਤਾਰ ਵਿੱਚ ਬਬਲੂ ਨੂੰ ਵੀ ਆਪਣੀ ਪਤਨੀ ਨਾਲ ਚੱਲਦਿਆਂ ਇੱਕ ਅਲੌਕਿਕ ਸੰਸਾਰ ਦੀ ਅਨੁਭੂਤੀ ਹੋ ਰਹੀ ਸੀਗੀ। ਇਹੋ ਜਿਹੇ ਮੰਜ਼ਰ ਦੀ ਉਹ ਕਲਪਨਾ ਵੀ ਨਹੀਂ ਸੀ ਕਰ ਸਕਦਾ ਗਾ। ਉਸ ਦੇ ਜੀਵਨ ਦਾ ਵਾਕਿਆ ਹੀ ਅਭੁੱਲ ਦਿਨ ਸੀਗਾ। ਸ਼ਾਮ ਹੁੰਦੇ-ਹੁੰਦੇ ਉਹ ਵਾਪਸ ਹੋਟਲ ਵਿੱਚ ਆ ਗਏ। ਰਿਸੈਪਸ਼ਨ ਤੋਂ ਚਾਬੀ ਲਈ ਤੇ ਹੋਟਲ ਦੀ ਲਾਬੀ ਵਿੱਚ ਕੁਲਦੀਪ ਨੂੰ ਬੈਠੇ ਦੇਖ ਪ੍ਰੀਤੀ ਦੇ ਜਿਵੇਂ ਹੋਸ਼ ਉੱਡ ਗਏ। ਬੜੀ ਮੁਸ਼ਕਲ ਨਾਲ ਬਬਲੂ ਨੇ ਉਸ ਨੂੰ ਸਹਾਰਾ ਦਿੱਤਾ ਤੇ ਭੁੰਜੇ ਡਿੱਗਣ ਤੋਂ ਬਚਾਇਆ। ਪਾਣੀ ਮੰਗਾਇਆ, ਪਿਲਾਇਆ ਤੇ ਉਹ ਠੀਕ ਹੋਈ। ਬਬਲੂ ਵਾਰ-ਵਾਰ ਪੁੱਛਦਾ ਰਿਹਾ, ਕੀ ਹੋਇਆ? ਤੂੰ ਤੇ ਬਿਲਕੁਲ ਠੀਕ ਸੀਗੀ, ਹੁਣ ਠੀਕ ਹੈ? ਕਿੰਨੇ ਹੀ ਸਵਾਲ ਉਹ ਕਰ ਬੈਠਾ। ਕੁਲਦੀਪ ਵੀ ਕੋਲ ਆ ਗਿਆ ਤੇ ਪ੍ਰੀਤੀ ਨੂੰ ਸਹਾਰਾ ਦੇਣ ਦਾ ਯਤਨ ਕੀਤਾ। ਥੋੜ੍ਹੀ ਦੇਰ ਬਾਅਦ ਸਭ ਠੀਕ ਹੋ ਗਿਆ। ਪ੍ਰੀਤੀ ਨੇ ਵੀ ਆਪਣੇ ਆਪ ਨੂੰ ਸੰਭਾਲ ਲਿਆ। ਕੁਲਦੀਪ ਨੇ ਆਪਣੇ ਆਉਣ ਦਾ ਇੱਕ ਸੰਜੋਗ ਹੀ ਦੱਸਿਆ ਸੀਗਾ। ਉਸਦਾ ਠੇਕੇਦਾਰੀ ਦਾ ਕੋਈ ਕੰਮ ਇੱਥੇ ਚੱਲ ਰਿਹਾ ਸੀਗਾ। ਉਹ ਹਰ ਹਫ਼ਤੇ ਇੱਥੇ ਆਉਂਦਾ ਹੈ। ਬਬਲੂ ਪ੍ਰੀਤੀ ਨੂੰ ਆਪਣੇ ਕਮਰੇ ਵਿੱਚ ਲੈ ਗਿਆ। ਆਰਾਮ ਕਰਨ ਲਈ ਬੈੱਡ 'ਤੇ ਬਿਠਾ ਦਿੱਤਾ। ਚਾਹ ਪਾਣੀ ਮੰਗਾਇਆ। ਪ੍ਰੀਤੀ ਤੋਂ ਫਿਰ ਪੁੱਛਿਆ, ਕੀ ਹੋਇਆ ਸੀਗਾ? ਚੱਕਰ ਆ ਗਿਆ ਸੀਗਾ। ਪਰ ਮੈਂ ਹੈਰਾਨ ਹਾਂ ਕਿ ਤੁਹਾਡਾ ਦੋਸਤ ਇੱਥੇ ਕਿਵੇਂ ਆਇਆ? ਝੱਲੀਏ, ਕਾਰੋਬਾਰੀ ਬੰਦਾ ਹੈ, ਠੇਕੇਦਾਰ ਹੈ, ਇੱਥੇ ਵੀ ਉਹਦਾ ਠੇਕਾ ਚੱਲ ਰਿਹਾ ਹੈ, ਉਸੇ ਸਿਲਸਿਲੇ ਵਿੱਚ ਆਇਆ ਹੋਣਾ ਹੈ। ਇਸ ਵਿੱਚ ਪਰੇਸ਼ਾਨੀ ਵਾਲੀ ਕਿਹੜੀ ਗੱਲ ਹੈ? ਕੁਲਦੀਪ ਬੜਾ ਹੀ ਚੰਗਾ ਬੰਦਾ ਹੈ, ਦੋਸਤਾਂ ਦਾ ਦੋਸਤ ਹੈ, ਕਿਰਦਾਰ ਦਾ ਵੀ ਇੰਨਾ ਮਾੜਾ ਨਹੀਂਗਾ। ਤੂੰ ਸ਼ਾਇਦ ਉਸ ਸ਼ਾਮ ਦੇ ਕਾਰਨ ਪਰੇਸ਼ਾਨ ਹੈ ਜਦੋਂ ਮੇਰੇ ਘਰ ਨਾ ਹੋਣ 'ਤੇ ਉਹ ਸਾਡੇ ਘਰ ਆਇਆ ਸੀਗਾ। ਉਸ ਨੇ ਮੈਨੂੰ ਦੱਸ ਦਿੱਤਾ ਸੀਗਾ। ਉਹਦੇ ਦਿਲ ਵਿੱਚ ਐਸਾ ਕੁਝ ਨਹੀਂ ਸੀ, ਉਹ ਕੇਵਲ ਤੈਨੂੰ ਅਜ਼ਮਾਉਣ ਆਇਆ ਸੀ, ਬਬਲੂ ਨੇ ਸਮਝਾਇਆ। ਮੈਨੂੰ ਕੀ ਅਜ਼ਮਾਉਣਾ ਸੀਗਾ? ਪ੍ਰੀਤੀ ਨੇ ਪੁੱਛਿਆ ਸੀਗਾ। ਲੋਕਾਂ ਦੇ ਮਨ ਵਿੱਚ ਕਈ ਗਲਤਫਹਿਮੀਆਂ ਪਲਦੀਆਂ ਰਹਿੰਦੀਆਂ ਨੇ। ਤੂੰ ਉਸ ਘਟਨਾ ਨੂੰ ਭੁੱਲ ਜਾ, ਕੋਈ ਗੱਲ ਨਹੀਂ ਗੀ। ਘੰਟਾ ਦੋ ਘੰਟੇ ਬੈਠਾਂਗੇ, ਗੱਪ-ਸ਼ੱਪ ਲਾਵਾਂਗੇ। ਖਾਣਾ ਖਾ ਕੇ ਉਹ ਆਪਣੇ ਕਮਰੇ ਵਿੱਚ ਤੇ ਅਸੀਂ ਆਪਣੇ ਕਮਰੇ ਵਿੱਚ, ਠੀਕ ਹੈ? ਪ੍ਰੀਤੀ ਨੇ ਹਾਮੀ ਭਰ ਦਿੱਤੀ। ਬਬਲੂ ਨੇ ਕੁਲਦੀਪ ਨੂੰ ਆਪਣੇ ਕਮਰੇ ਵਿੱਚ ਬੁਲਾ ਲਿਆ ਤੇ ਆ ਕੇ ਉਹ ਸਾਹਮਣੇ ਪਏ ਹੋਏ ਸੋਫੇ 'ਤੇ ਬੈਠ ਗਿਆ। ਹਲਕੀ-ਫੁਲਕੀ ਗੱਲਬਾਤ ਚੱਲਦੀ ਰਹੀ। ਰਾਤ ਪੈ ਗਈ। ਮੌਸਮ ਵੀ ਥੋੜ੍ਹਾ ਠੰਡਾ ਹੋ ਗਿਆ ਸੀਗਾ। ਸਤੰਬਰ ਦੇ ਮਹੀਨੇ ਪਹਿਲਗਾਮ ਵਿੱਚ ਠੰਡ ਸ਼ੁਰੂ ਹੋ ਜਾਂਦੀ ਹੈ, ਖਾਸ ਕਰ ਸ਼ਾਮ ਹੋਣ ਤੋਂ ਬਾਅਦ। ਪਹਿਲਗਾਮ ਕਸ਼ਮੀਰ ਵਰਗੇ ਸਵਰਗ ਵਿੱਚ ਇੱਕ ਹੋਰ ਸਵਰਗ ਹੈ। ਅਮਰਨਾਥ ਦੀ ਯਾਤਰਾ ਦਾ ਇਹ ਬੇਸ ਕੈਂਪ ਹੈ। ਸ਼ਰਧਾਲੂ ਯਾਤਰਾ ਆਰੰਭ ਇੱਥੋਂ ਹੀ ਕਰਦੇ ਹਨ। ਯਾਤਰਾ ਦੀ ਚੜ੍ਹਾਈ ਇੱਥੋਂ ਸ਼ੁਰੂ ਹੁੰਦੀ ਹੈ। ਸ਼ਰਧਾਲੂ ਪੈਦਲ, ਘੋੜਿਆਂ 'ਤੇ ਜਾਂ ਪੈਦਲ ਪਾਲਕੀਆਂ 'ਤੇ ਬੈਠ ਕੇ।
ਸ਼੍ਰੀ ਅਮਰਨਾਥ ਦੇ ਦਰਸ਼ਨਾਂ ਲਈ ਜਾਂਦੇ ਹਨ, ਜਿੱਥੇ ਬਰਫ਼ ਦੇ ਬਣੇ ਸ਼ਿਵਲਿੰਗ ਦੇ ਦਰਸ਼ਨ ਹੁੰਦੇ ਹਨ। ਇੱਥੇ ਸ਼ਿਵਲਿੰਗ ਬਰਫ਼ ਦਾ ਬਣ ਜਾਂਦਾ ਹੈ ਤੇ ਯਾਤਰਾ ਆਰੰਭ ਹੋਣ ਤੇ ਹੌਲੀ-ਹੌਲੀ ਪਿਘਲਣ ਲੱਗਦਾ ਹੈ ਤੇ ਰੱਖੜੀ ਦੀ ਪੂਰਨਮਾਸ਼ੀ ਤੱਕ ਪਿਘਲ ਜਾਂਦਾ ਹੈ। ਹਿੰਦੂ ਧਰਮ ਦੀ ਆਸਥਾ ਦਾ ਪ੍ਰਤੀਕ ਇਹ ਸ਼ਿਵਲਿੰਗ ਹੈ ਤੇ ਇਹ ਯਾਤਰਾ ਲੱਖਾਂ ਲੋਕ ਹਰ ਸਾਲ ਯਾਤਰਾ ਕਰਦੇ ਹਨ ਤੇ ਮਨ ਦੀ ਸ਼ਾਂਤੀ ਪ੍ਰਾਪਤ ਕਰਦੇ ਹਨ। ਪਹਿਲਗਾਮ ਆਪਣੀ ਸੁੰਦਰਤਾ ਤੇ ਮੌਸਮ ਕਾਰਨ ਸੈਲਾਨੀਆਂ ਲਈ ਵਿਸ਼ੇਸ਼ ਆਕਰਸ਼ਣ ਦਾ ਕੇਂਦਰ ਹੈ। ਇਹ ਸਥਾਨ ਕੁਲਦੀਪ ਨੇ ਚੁਣਿਆ ਸੀ ਅਤੇ ਆਪਣੇ ਮਿੱਤਰ ਦੀ ਸ਼ਾਦੀ ਦੀ ਸਾਲਗਿਰਾ ਮਨਾਉਣ ਲਈ। ਕਮਰੇ ਵਿੱਚ ਤਿੰਨੋਂ ਬੈਠੇ ਗੱਪ-ਸ਼ੱਪ ਲਾਉਂਦੇ ਸਨ। ਕੁਲਦੀਪ ਕਾਫੀ ਹੱਦ ਤੱਕ ਆਪਣੀ ਹਰਕਤ ਦੀ ਸਫਾਈ ਦੇ ਚੁੱਕਾ ਸੀ। ਵਾਤਾਵਰਨ ਠੀਕ ਹੋ ਗਿਆ ਸੀਗਾ। ਪ੍ਰੀਤੀ ਦੇ ਮਨ ਤੋਂ ਵੀ ਭਾਰ ਉਤਰ ਚੁੱਕਾ ਸੀ ਕਿ ਉਹ ਬਿਲਕੁਲ ਠੀਕ ਹੋ ਗਿਆ ਸੀਗਾ। ਉਸਨੇ ਬਬਲੂ ਨੂੰ ਕਿਹਾ, ਯਾਰ ਖਾਣੇ ਦਾ ਕਹਿ ਦਿੰਦੇ ਹਾਂ, ਤਿਆਰ ਹੁੰਦੇ ਵੀ ਵਕਤ ਲੱਗ ਜਾਂਦਾ ਹੈ। ਜਦ ਤੱਕ ਖਾਣਾ ਲੱਗਦਾ ਹੈ, ਮੈਂ ਥੋੜ੍ਹੀ ਗੁਸਤਾਖੀ ਕਰ ਲੈਂਦਾ ਹਾਂ। ਕਿਹੜੀ ਗੁਸਤਾਖੀ? ਬਬਲੂ ਨੇ ਪੁੱਛਿਆ। ਯਾਰ ਤੈਨੂੰ ਤਾਂ ਪਤਾ, ਦੋ ਤਿੰਨ ਪੈਗ ਦਾਰੂ ਦੇ ਪੀਂਦਾ ਹਾਂ ਤੇ ਰੋਟੀ ਖਾਣ ਤੋਂ ਪਹਿਲੇ। ਅਗਰ ਭਾਬੀ ਜੀ ਨੂੰ ਕੋਈ ਇਤਰਾਜ਼ ਨਾ ਹੋਵੇ ਤਾਂ? ਕੁਲਦੀਪ ਨੇ ਪੁੱਛਿਆ। ਕੋਈ ਗੱਲ ਨਹੀਂ ਯਾਰ, ਤੈਨੂੰ ਪਤਾ ਹੈ ਮੈਂ ਤੇ ਕਦੀ ਪੀਂਦਾ ਨਹੀਂ ਗਾ, ਨਾ ਹੀ ਕਦੀ ਪੀਣਾ ਚਾਹੁੰਦਾ ਹਾਂ। ਹਾਂ ਬਈ, ਤੂੰ ਤੇ ਸੰਤ ਪੁਰਸ਼ ਹੈ ਨਾ, ਤੈਨੂੰ ਤੇ ਅਸੀਂ ਪੁੱਛਦੇ ਵੀ ਨਹੀਂ ਗੇ। ਕੋਈ ਸ਼ਰਬਤ ਜਾਂ ਕੋਕਾ ਕੋਲਾ ਗਲਾਸ ਪੀ ਸਕਦਾ ਹੈ ਤਾਂ? ਹਾਂ ਹਾਂ, ਕਿਉਂ ਨਹੀਂ, ਤੂੰ ਸਾਡੇ ਵਾਸਤੇ ਕੋਕਾ ਕੋਲਾ ਹੀ ਮੰਗਵਾ ਲੈ। ਕਿਉਂ ਪ੍ਰੀਤੀ? ਬਬਲੂ ਨੇ ਪ੍ਰੀਤੀ ਤੋਂ ਪੁੱਛਿਆ। ਹਾਂ, ਕੋਈ ਗੱਲ ਨਹੀਂ, ਪ੍ਰੀਤੀ ਨੇ ਹਾਂ ਵਿੱਚ ਸਿਰ ਹਿਲਾਇਆ। ਕੁਲਦੀਪ ਨੇ ਵੇਟਰ ਬੁਲਾਇਆ, ਖਾਣੇ ਲਈ ਕਿਹਾ ਤੇ ਨਾਲ ਆਪਣੇ ਕਮਰੇ 'ਚੋਂ ਦਾਰੂ ਮੰਗਾਈ ਤੇ ਦੋ ਗਲਾਸਾਂ ਵਿੱਚ ਕੋਕਾ ਕੋਲਾ ਮੰਗਵਾਇਆ। ਵੇਟਰ ਨੇ ਸਭ ਕੁਝ ਲਿਆ ਕੇ ਟੇਬਲ ਤੇ ਰੱਖ ਦਿੱਤਾ। ਕੁਲਦੀਪ ਨੇ ਆਪਣੇ ਲਈ ਪੈਗ ਬਣਾਇਆ ਤੇ ਉਹਨਾਂ ਨੂੰ ਕੋਕਾ ਕੋਲਾ ਫੜਾ ਦਿੱਤਾ। ਇਹ ਸਵਾ ਘੰਟਾ ਦੌਰ ਚੱਲਿਆ ਸੀਗਾ। ਉਸ ਦੌਰਾਨ ਹੀ ਪ੍ਰੀਤੀ ਤੇ ਬਬਲੂ ਦਾ ਸਿਰ ਚਕਰਾਉਣ ਲੱਗਾ ਸੀਗਾ। ਅੱਖਾਂ ਬੰਦ ਹੋਣ ਲੱਗੀਆਂ। ਹੌਲੀ-ਹੌਲੀ ਗੱਲਾਂ ਕਰਨੋਂ ਵੀ ਰੁਕ ਗਏ ਤੇ ਬੈੱਡ ਤੇ ਪਸਰ ਗਏ। ਲੱਗਿਆ ਜਿਵੇਂ ਹੋਸ਼ ਹੀ ਗਵਾ ਬੈਠੇ ਹੋਣ। ਖਾਣਾ ਟੇਬਲ ਤੇ ਲੱਗ ਗਿਆ ਸੀਗਾ। ਕੁਲਦੀਪ ਨੇ ਵੇਟਰ ਨੂੰ ਹਦਾਇਤ ਕੀਤੀ ਕਿ ਜਦੋਂ ਉਸ ਨੂੰ ਬੁਲਾਏਗਾ ਤਦ ਹੀ ਆਣਾ। ਕੁਲਦੀਪ ਆਪਣੀ ਚਾਲ ਵਿੱਚ ਸਫਲ ਹੋ ਗਿਆ ਸੀਗਾ। ਉਸਨੇ ਕੇਕ ਵਿੱਚ ਨਸ਼ੇ ਦੀ ਦਵਾਈ ਪਵਾ ਕੇ ਦੋਨਾਂ ਨੂੰ ਬੇਹੋਸ਼ ਕਰ ਦਿੱਤਾ ਸੀਗਾ। ਦੋਨੋਂ ਬੇਸੁੱਧ ਹੋ ਗਏ ਸਨ। ਅੱਧੇ ਘੰਟੇ ਵਿੱਚ ਹੀ ਬੇਹੋਸ਼ੀ ਦੀ ਦਵਾਈ ਅਸਰ ਕਰ ਗਈ ਸੀਗੀ। ਕੁਲਦੀਪ ਨੇ ਬਬਲੂ ਨੂੰ ਕਾਫੀ ਹਿਲਾਇਆ, ਪਰ ਪੂਰੀ ਤਰ੍ਹਾਂ ਬੇਹੋਸ਼ ਸੀਗਾ। ਪ੍ਰੀਤੀ ਨੂੰ ਹਿਲਾ ਕੇ ਦੇਖਿਆ, ਉਹ ਵੀ ਬੇਸੁੱਧ ਸੀਗੀ। ਫਿਰ ਉਸਨੇ ਪ੍ਰੀਤੀ ਨੂੰ ਨਿਰਵਸਤਰ ਕਰਕੇ ਆਪਣੀ ਹਵਸ ਦਾ ਸ਼ਿਕਾਰ ਬਣਾਇਆ ਤੇ ਉਹਨਾਂ ਦੇ ਜਾਗਣ ਤੋਂ ਪਹਿਲਾਂ ਹੋਟਲ ਦਾ ਸਾਰਾ ਹਿਸਾਬ ਕਿਤਾਬ ਕਰ ਹੋਟਲ ਛੱਡ ਦਿੱਤਾ ਸੀਗਾ। ਜਦੋਂ ਪ੍ਰੀਤੀ ਦੀ ਨੀਂਦ ਖੁੱਲ੍ਹੀ, ਸਿਰ ਭਾਰਾ ਸੀਗਾ। ਨਿਰਵਸਤਰ ਬਿਸਤਰ ਤੇ ਪਈ ਸੀ। ਉਸਦਾ ਅੰਗ-ਅੰਗ ਟੁੱਟ ਰਿਹਾ ਸੀ। ਸਰੀਰ ਤੇ ਥਾਂ-ਥਾਂ ਤੇ ਕਾਲੇ ਨਿਸ਼ਾਨ ਪਏ ਸੀਗੇ। ਪੇਟ ਵਿੱਚ ਦਰਦ ਸੀ। ਉਹ ਫਿਰ ਲੁੱਟ ਚੁੱਕੀ ਸੀਗੀ। ਉਸ ਨੇ ਉਸ ਦੇ ਨਾਲ ਬਲਾਤਕਾਰ ਹੋ ਗਿਆ ਸੀਗਾ। ਉਸਨੇ ਬਬਲੂ ਨੂੰ ਜਗਾਇਆ, ਉਹ ਹਾਲੀ ਵੀ ਬੇਹੋਸ਼ ਸੀਗਾ। ਪ੍ਰੀਤੀ ਸਭ ਕੁਝ ਸਮਝ ਗਈ। ਉਹ ਸਮਝ ਗਈ ਸੀ ਕੁਲਦੀਪ ਦੀ ਚਾਲ ਸੀਗੀ। ਕੱਪੜੇ ਪਾ ਵੇਟਰ ਨੂੰ ਬੁਲਾਇਆ। ਕੁਲਦੀਪ ਨੂੰ ਬੁਲਾਉਣ ਵਾਸਤੇ ਕਿਹਾ, ਪਰ ਉਸ ਦਾ ਉੱਤਰ ਸੀਗਾ, ਮੇਮ ਸਾਹਿਬ ਵੋ ਤੋ ਸੁਬਹ ਜਲਦੀ ਹੀ ਚਲੇ ਗਏ ਹੈਂ। ਪ੍ਰੀਤੀ ਦੇ ਸੱਤੀ ਕੱਪੜੀ ਅੱਗ ਲੱਗ ਗਈ ਸੀ। ਗੁੱਸੇ ਤੇ ਕ੍ਰੋਧ ਵਿੱਚ ਪਾਗਲ ਹੋ ਗਈ। ਅਗਰ ਉਸ ਨੂੰ ਕੁਲਦੀਪ ਉਸੇ ਵੇਲੇ ਮਿਲ ਜਾਂਦਾ ਤਾਂ ਉਸ ਦਾ ਖੂਨ ਕਰ ਦਿੰਦੀ। ਉਸ ਨੂੰ ਕੁਝ ਸੁੱਝ ਨਹੀਂ ਸੀ ਰਿਹਾ ਗਾ। ਉਹ ਹੁਣ ਬਬਲੂ ਨੂੰ ਵੀ ਨਹੀਂ ਜਗਾਉਣਾ ਚਾਹੁੰਦੀ ਸੀਗੀ। ਉਸ ਦੀ ਸੋਚ ਵਿੱਚ ਇਹ ਵੀ ਗੱਲ ਆਈ ਕਿ ਕਿਤੇ ਬਬਲੂ ਦੇ ਨਾਲ ਕੁਲਦੀਪ ਨੇ ਮਿਲ ਕੇ ਤਾਂ ਨਹੀਂ ਇਹ ਯੋਜਨਾ ਬਣਾਈ ਗਈ? ਪਰ ਇਹ ਕਿਵੇਂ ਹੋ ਸਕਦਾ? ਬਬਲੂ ਤੇ ਹੁਣ ਵੀ ਬੇਹੋਸ਼ ਹੈ। ਜ਼ਰੂਰ ਕੋਕ ਵਿੱਚ ਕੁਝ ਮਿਲਾ ਕੇ ਸਾਨੂੰ ਬੇਹੋਸ਼ ਕਰ ਦਿੱਤਾ ਹੈ। ਉਸ ਦਾ ਮਨ ਵਾਰ-ਵਾਰ ਬਬਲੂ ਨੂੰ ਵੀ ਦੋਸ਼ੀ ਠਹਿਰਾਉਂਦਾ ਸੀ। ਵਾਰ-ਵਾਰ ਸੋਚਦੀ, ਬਬਲੂ ਨੂੰ ਪਤਾ ਸੀ ਕੁਲਦੀਪ ਦੇ ਇੱਥੇ ਆਉਣਾ ਹੈ। ਦੋਨਾਂ ਨੇ ਮਿਲ ਕੇ ਇਹ ਸਾਜ਼ਿਸ਼ ਰਚੀ ਹੈ। ਨਫ਼ਰਤ ਦੀ ਜ਼ਹਿਰ ਘੁਲ ਗਈ ਸੀ ਉਹਦੇ ਦਿਲ ਤੇ ਦਿਮਾਗ ਉੱਤੇ। ਕੁਲਦੀਪ ਦਾ ਬਹੁਤ ਵੱਡਾ ਤੇ ਘ੍ਰਿਣਿਤ ਅਪਰਾਧ ਸੀਗਾ ਜੋ ਮਾਫ਼ ਕਰਨ ਦੇ ਯੋਗ ਨਹੀਂ ਸੀਗਾ। ਪ੍ਰੀਤੀ ਸਭ ਕੁਝ ਛੱਡ ਕੇ ਹੋਟਲ ਵਿੱਚੋਂ ਨਿਕਲ ਗਈ। ਬਬਲੂ ਸੁੱਤਾ ਹੀ ਰਿਹਾ ਤੇ ਉਸ ਦੇ ਪਰਸ 'ਚੋਂ ਪੈਸੇ ਕੱਢ ਕੇ ਲੈ ਗਈ। ਸ਼੍ਰੀਨਗਰ ਜਾਣ ਦਾ ਕਿਰਾਇਆ ਸੀਗਾ। ਉਸ ਦੇ ਜੀਵਨ ਵਿੱਚ ਇਹ ਫਿਰ ਮੋੜ ਆਇਆ ਸੀਗਾ। ਆਪਣੀਆਂ ਸਾਰੀਆਂ ਉਮੀਦਾਂ ਤੇ ਖਾਹਿਸ਼ਾਂ ਨੂੰ ਕੁਰਬਾਨ ਕਰਕੇ ਉਸ ਨੇ ਇਸ ਜ਼ਿੰਦਗੀ ਲਈ ਸਮਝੌਤਾ ਕੀਤਾ ਸੀ। ਉਸ ਨੂੰ ਕੀ ਮਿਲਿਆ? ਉਹ ਵਿਆਹ ਕਰਕੇ ਵੀ ਜ਼ਲੀਲ ਹੋਈ, ਬੇਇੱਜ਼ਤ ਹੋਈ ਸੀਗੀ। ਆਪਣੇ ਜ਼ਮੀਰ ਤੋਂ ਉਹ ਗਿਰ ਗਈ ਸੀਗੀ। ਇਹੋ ਕੁਝ ਇੱਥੇ ਹੋਣਾ ਸੀ ਤਾਂ ਫਿਆਜ਼ ਮਾੜਾ ਸੀਗਾ, ਉਹ ਸੋਚਦੀ ਰਹੀ ਤੇ ਸ਼੍ਰੀਨਗਰ ਚਲੀ ਗਈ। ਸ਼੍ਰੀਨਗਰ ਆ ਕੇ ਆਪਣੇ ਘਰ ਨਹੀਂ ਗਈ, ਗੁਰਦੁਆਰੇ ਨਹੀਂ ਗਈ, ਕਿਸੇ ਪਤਵੰਤੇ ਨੂੰ ਮਿਲਣ ਦੀ ਕੋਸ਼ਿਸ਼ ਨਹੀਂ ਕੀਤੀ। ਸਿੱਧੀ ਉਸ ਟਿਕਾਣੇ 'ਤੇ ਗਈ ਜਿੱਥੇ ਉਸ ਨੂੰ ਫਿਆਜ਼ ਦੇ ਮਿਲਣ ਦੀ ਆਸ ਸੀ। ਫਿਆਜ਼ ਮਿਲਿਆ, ਬਹੁਤ ਹੈਰਾਨ ਹੋਇਆ ਇੱਕ ਸਾਲ ਬਾਅਦ ਪ੍ਰੀਤੀ ਨੂੰ ਦੇਖ ਕੇ। ਪ੍ਰੀਤੀ ਦੇ ਖੁੱਲ੍ਹੇ ਵਾਲ, ਮੱਥੇ 'ਤੇ ਤਿਉੜੀ, ਅੱਖਾਂ ਵਿੱਚ ਗੁੱਸੇ ਦੀ ਲਾਲੀ ਸੀ। ਨਾ ਕੋਈ ਹਾਰ, ਨਾ ਕੋਈ ਸ਼ਿੰਗਾਰ। ਉਹ ਹੈਰਾਨੀ ਵਿੱਚ ਪੁੱਛਿਆ, "ਪ੍ਰੀਤੀ, ਕਿਆ ਹੁਆ ਹੈ?" मैं लुट गई फ़याज़, पहले भी लुटी थी, अब तो मिट्टी में मिल गई है मेरी ज़िंदगी। मैं फिर से तेरे पास आई हूँ। मेरा कोई सहारा नहीं तेरे सिवा। धोखे से मेरी इज्जत लूटी गई है, मेरे से बलात्कार किया है, मैं टूट गई हूँ। या तू मेरा सहारा है या मुझे मौत के आगोश में जाना है। ਪ੍ਰੀਤੀ ਦੇ ਸਬਰ ਦਾ ਬੰਨ੍ਹ ਟੁੱਟ ਗਿਆ। ਫਿਆਜ਼ ਦੇ ਗਲੇ ਲੱਗ ਰੋ ਪਈ ਸੀਗੀ, ਹਿਚਕੋਲੇ ਲੈਣ ਲੱਗ ਪਈ ਸੀ। ਫਿਆਜ਼ ਨੇ ਉਸ ਨੂੰ ਸੀਨੇ ਨਾਲ ਲਗਾ ਲਿਆ, ਦਿਲਾਸਾ ਦਿੱਤਾ ਸੀਗਾ। ਪੂਰੀ ਗੱਲ ਸੁਣੀ ਤੇ ਫਿਰ ਬੋਲਿਆ, "ਪ੍ਰੀਤੀ, घबराने की बात नहीं है, मैं हूँ ना तेरे साथ। जो हुआ उसका मुझे बहुत अफसोस है और दुख है। मैं तुम्हें अपनी जान से भी ज़्यादा चाहता हूँ। सारी उम्र तेरे साथ गुजारूंगा, तेरी हर परेशानी को दूर करूँगा। मैं तुम्हें अपने घर ले जाऊंगा, माँ बाप से खुलकर बात करूंगा, उस सिख से तुझे तलाक दिलाऊंगा और शादी करके तेरे साथ ज़िंदगी बिताऊंगा। ਪ੍ਰੀਤੀ ਦਾ ਮਨ ਹਲਕਾ ਹੋਇਆ, ਅੱਖਾਂ ਪੂੰਝੀਆਂ ਤੇ ਫਿਆਜ਼ ਨਾਲ ਉਸਦੇ ਮੋਟਰਸਾਈਕਲ 'ਤੇ ਬੈਠ ਕੇ ਕਿਤੇ ਦੂਰ ਚਲੀ ਗਈ।